ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 2 ਮਤਲਬ ਕਿ ਸਟਾਰਟ ਕਰਨ ਜਾ ਰਹੇ ਹਾਂ, ਜਿਸ 'ਚ ਆਪਾਂ ਪੰਜਾਬ ਦੀ ਪਾਰਟੀਸ਼ਨ ਬਾਰੇ ਪੜ੍ਹਾਂਗੇ ਕਿ ਪੰਜਾਬ ਕਦੋਂ ਕਦੋਂ ਅਤੇ ਕਿੰਨੀ ਵਾਰ ਵੰਡਿਆ ਗਿਆ ਅਤੇ ਜਦੋਂ ਵੀ ਵੰਡਿਆ ਗਿਆ ਜਾਂ ਉਸ ਸਮੇਂ ਮਤਲਬ ਕਿ ਲੀਡਰ ਕੌਣ ਸੀਗਾ। ਅਤੇ ਇੱਕ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਆਪਣੇ ਚੈਨਲ ਨੂੰ SUBSCRIBE ਕਰ ਲੈਣ। ਅਤੇ ਆਪਣਾ ਜਿਹੜਾ ਟਾਰਗੇਟ ਆ, ਆਪਾਂ 4 ਮਹੀਨਿਆਂ 'ਚ ਮੰਨ ਕੇ ਚੱਲ ਰਹੇ ਹਾਂ ਕਿ ਆਪਾਂ ਜਿਹੜਾ ਹੈਗਾ ਆਪਣਾ ਸਿਲੇਬਸ ਆ 4 ਮਹੀਨਿਆਂ ਦੇ ਵਿੱਚ ਵਿੱਚ ਬਿਲਕੁਲ ਕੰਪਲੀਟ ਕਰ ਲਾਂਗੇ। ਅਤੇ ਇਹ ਬਿਲਕੁਲ ਫ੍ਰੀ ਆਫ ਕੋਸਟ ਆ। ਜਿਹੜੇ ਬੱਚੇ ਮੰਨ ਲਓ ਕਿ ਕੋਈ ਵੀ ਕੋਰਸ ਨਹੀਂ ਲੈ ਸਕਦੇ, ਉਹ ਆਪਣੇ ਜਿਹੜੇ ਬੱਚੇ ਹੈਗੇ ਨੇਗੇ ਉਹ ਆਪਣੇ YouTube ਤੋਂ ਸਾਰਾ ਸਿਲੇਬਸ ਕੰਪਲੀਟ ਕਰ ਸਕਦੇ ਨੇ ਆਪਣਾ। ਅਤੇ ਜੇ ਕਿਸੇ ਨੇ ਆਪਣੀ ਕਲਾਸ ਦੀਆਂ PDFs ਚਾਹੀਦੀਆਂ ਨੇ ਜਾਂ ਉਹ ਥਿਊਰੀ ਜਾਂ ਜਿਹੜੀ ਵੀ ਆਪਾਂ MCQ ਮਤਲਬ ਕਿ ਸੀਰੀਜ਼ ਸਟਾਰਟ ਕਰ ਰੱਖੀ ਆ, ਉਹ ਕਿਸੇ ਨੂੰ ਵੀ ਕੁਛ ਵੀ ਚਾਹੀਦਾ ਤਾਂ ਉਹ ਆਪਣੇ ਟੈਲੀਗ੍ਰਾਮ ਲਿੰਕ ਮਤਲਬ ਕਿ ਚੈਨਲ ਨੂੰ ਜੁਆਇਨ ਕਰ ਸਕਦਾ। ਅਤੇ ਜਿਹੜਾ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ ਉਹ ਆਪਣੇ ਚੈਨਲ ਦੀ ਬਾਇਓ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਜਾ ਕੇ ਉਹਨੂੰ ਜੁਆਇਨ ਕਰ ਸਕਦੇ ਹੋ। ਅਤੇ ਆਪਾਂ ਹੁਣ ਨਾਲ ਨਾਲ ਜਿਹੜੀ ਆਪਣੀ ਮੈਥ ਦੀ ਕਲਾਸ ਵੀ ਆਪਾਂ ਇਹ ਤੋਂ ਬਾਅਦ ਬਸ ਪੰਜਾਬ ਜੀਕੇ ਦੀ ਕਲਾਸ ਤੋਂ ਬਾਅਦ ਆਪਣੀ ਨੈਕਸਟ ਮੈਥ ਦੀ ਸਿੰਪਲੀਫਿਕੇਸ਼ਨ ਦੀ ਅੱਜ ਫੋਰਥ ਕਲਾਸ ਹੈ। ਅਤੇ ਤੁਸੀਂ ਇਹ ਕਲਾਸ ਦੇਖਣ ਤੋਂ ਬਾਅਦ ਆਪਣੀ ਮੈਥ ਦੀ ਕਲਾਸ ਨੂੰ ਵੀ ਜੁਆਇਨ ਕਰ ਲਿਓ। ਅਤੇ ਚਲੋ ਹੁਣ ਆਪਾਂ ਸਮਾਂ ਜ਼ਿਆਦਾ ਨਾ ਖਰਾਬ ਕਰੀਏ ਅਤੇ ਆਪਾਂ ਆਪਣੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਆਪਣਾ ਟੋਪਿਕ ਹੈਗਾ ਪੰਜਾਬ ਦੀ ਵੰਡ। ਇਹ ਤੋਂ ਪਹਿਲਾਂ ਮਤਲਬ ਕਿ ਆਪਾਂ ਜਦੋਂ ਇਹ ਆਪਣਾ ਪੰਜਾਬ ਜੀਕੇ ਸਟਾਰਟ ਕਰੀ ਸੀ, ਉਹ 'ਚ ਆਪਾਂ ਕਰਕੇ ਆਏ ਸੀਗੇ ਕਿ ਪੰਜਾਬ ਦੇ ਨਾਮ ਕਿਹੜੇ ਕਿਹੜੇ ਨਾਮ ਸੀ, ਕਿਸ ਸਮੇਂ ਪੰਜਾਬ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ ਸੀ, ਕਿਸ ਸਮੇਂ ਪੰਜਾਬ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ ਸੀ। ਉਹ ਆਪਣੀ ਪਹਿਲੀ ਕਲਾਸ ਸੀ। ਅਤੇ ਅੱਜ ਆਪਾਂ ਕਲਾਸ ਨੰਬਰ 2 ਸਟਾਰਟ ਕਰਨ ਜਾ ਰਹੇ ਹਾਂ, ਜਿਸ 'ਚ ਆਪਾਂ ਪੰਜਾਬ ਦੀ ਵੰਡ ਕਿੰਨੇ ਵਾਰ ਹੋਈ, ਕਦੋਂ ਕਦੋਂ ਹੋਈ ਜਾਂ ਕਿਉਂ ਹੋਈ, ਉਹਦੇ ਬਾਰੇ ਆਪਾਂ ਮਤਲਬ ਕਿ ਸਾਰਾ ਕੁਛ ਆਪਾਂ ਪੜ੍ਹਨ ਜਾ ਰਹੇ ਹਾਂ। ਅਤੇ ਚਲੋ ਹੁਣ ਆਪਾਂ ਕਲਾਸ ਸਟਾਰਟ ਕਰ ਲਈਏ ਆਪਣੀ। ਅਤੇ ਸਾਰਿਆਂ ਤੋਂ ਪਹਿਲਾ ਟੋਪਿਕ ਹੈਗਾ ਆਪਣਾ ਪਾਰਟੀਸ਼ਨ ਆਫ ਪੰਜਾਬ, ਪੰਜਾਬ ਦੀ ਵੰਡ। ਪੰਜਾਬ ਦੀ ਵੰਡ ਕਦੋਂ ਹੋਈ ਅਤੇ ਕਿੰਨੀ ਵਾਰ ਹੋਈ? ਤੁਹਾਨੂੰ ਮਤਲਬ ਕੁਛ ਬੱਚੇ ਹੋਣੇ ਜਿਨ੍ਹਾਂ ਨੇ ਡੀ ਪੜ੍ਹਿਆ ਹੋਊਗਾ, ਉਹਨਾਂ ਨੂੰ ਤਾਂ ਪਤਾ ਹੋਣਾ ਵੀ 1901 'ਚ ਵੀ ਪੰਜਾਬ ਵੰਡਿਆ ਗਿਆ, 1911 'ਚ ਵੀ ਪੰਜਾਬ ਵੰਡਿਆ ਗਿਆ। ਪਰ ਜਿਨ੍ਹਾਂ ਨੇ ਹੁਣ ਆਪਦੇ ਕੋਲੋਂ ਜਾਂ ਵੈਸੇ ਉੱਤੋਂ ਉੱਤੋਂ ਪੜ੍ਹਿਆ ਹੋਇਆ, ਤਾਂ ਉਹਨਾਂ ਨੇ ਬਸ ਉਹਨਾਂ ਨੂੰ ਸਿਰਫ ਇਹ ਹੋਊਗਾ ਪਤਾ ਹੋਊ ਵੀ 1947 'ਚ ਪੰਜਾਬ ਵੰਡਿਆ ਗਿਆ ਜਾਂ 1966 'ਚ ਪੰਜਾਬ ਵੰਡਿਆ ਗਿਆ। ਪਰ ਪੰਜਾਬ ਪਹਿਲੀ ਵਾਰ 1901 'ਚ ਵੰਡਿਆ ਗਿਆ ਸੀ ਅਤੇ ਦੂਜੀ ਵਾਰ 1911 'ਚ। ਇਹ ਵੀ ਆਪਾਂ ਚਲੋ ਦੇਖਦੇ ਹਾਂ। Punjab divided four time from 1901 to 1947, ਠੀਕ ਹੈ। ਜਿਹੜਾ ਪੰਜਾਬ ਆ ਮਤਲਬ ਕਿ ਚਾਰ ਵਾਰੀ ਵੰਡਿਆ ਗਿਆ ਸੀ, ਪਹਿਲਾਂ 1901 'ਚ, then 1911, then 1947, then ਫਿਰ ਹੋਇਆ ਸੀ 1966 'ਚ। 1901 'ਚ ਕਦੋਂ ਵੰਡਿਆ ਗਿਆ ਸੀ? 1901 'ਚ ਜਿਨ੍ਹਾਂ ਨੇ ਹੁਣ ਮਾਡਰਨ ਹਿਸਟਰੀ ਪੜ੍ਹੀ ਆ, ਵੈਸੇ ਆਪਾਂ ਇਹ ਤੋਂ ਬਾਅਦ ਪੰਜਾਬ ਜੀਕੇ ਤੋਂ ਬਾਅਦ ਨਾਲ ਨਾਲ ਮਾਡਰਨ ਹਿਸਟਰੀ ਆਪਾਂ ਕੰਪਲੀਟ ਕਰਾਂਗੇ ਆਪਣੀ। 1901 'ਚ ਫਸਟ ਟਾਈਮ ਜਦੋਂ ਆਪਣਾ ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਪੋਲੀਟੀ ਪੜ੍ਹੀ ਆ, ਮਤਲਬ ਕਿ ਹਿਸਟੋਰੀਕਲ ਬੈਕਗਰਾਊਂਡ ਪੜ੍ਹਿਆ ਪੋਲੀਟੀ ਦਾ, ਉੱਥੇ ਵਾਇਸਰਾਏ ਦਾ ਦੇਖਿਆ ਤੁਸੀਂ ਨੇ ਵੀ ਕਦੋਂ ਵਾਇਸਰਾਏ ਆਏ, ਕਦੋਂ ਗਵਰਨਰ ਸੀ ਜਾਂ ਕਦੋਂ ਲੈਫਟੀਨੈਂਟ ਗਵਰਨਰ ਸੀ। ਉਸ ਸਮੇਂ ਆਪਣੇ ਨਾ 1901 'ਚ ਵਾਇਸਰਾਏ ਸੀ ਲਾਰਡ ਕਰਜ਼ਨ 1901 'ਚ। ਉਦੋਂ ਪਹਿਲੀ ਵਾਰ ਪੰਜਾਬ ਨੂੰ ਵੰਡਿਆ ਗਿਆ ਸੀ। ਕਿਹੜਾ ਹਿੱਸਾ ਪੰਜਾਬ ਦਾ ਵੰਡਿਆ ਗਿਆ ਸੀ? The first time Lord Curzon divided the Punjab. He divided the Punjab beyond or the upper area of the Indus River. ਜਿਹੜੀ ਆਪਣੀ ਸਿੰਧੂ ਨਦੀ ਸੀ, ਜਿਹੜੀ ਅੱਜ ਕੱਲ੍ਹ ਪਾਕਿਸਤਾਨ ਦੀ ਮਤਲਬ ਕਿ ਨੈਸ਼ਨਲ ਰਿਵਰ ਹੈ, ਉਹ ਤੋਂ ਉੱਪਰਲਾ ਹਿੱਸਾ ਮਤਲਬ ਕਿ ਜਿਹੜਾ ਹੈਗਾ 1901 'ਚ ਪਹਿਲੀ ਵਾਰ ਵੰਡਿਆ ਗਿਆ ਸੀ ਲਾਰਡ ਕਰਜ਼ਨ ਦੁਆਰਾ। ਉਹ ਹਿੱਸੇ ਨੂੰ ਕੀ ਨਾਂ ਨਾਲ ਜਾਣਿਆ ਜਾਂਦਾ? ਉਹਨੂੰ ਜਾਣਿਆ ਜਾਂਦਾ ਆਪਣਾ ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ।
North West Frontier Province. 1901 'ਚ ਪਹਿਲੀ ਵਾਰ ਜਿਹੜਾ ਪੰਜਾਬ ਇੱਥੇ ਵੰਡਿਆ ਗਿਆ ਅਤੇ ਦੂਜੀ ਵਾਰ 1911 'ਚ। 1911 'ਚ ਕਿਵੇਂ ਵੰਡਿਆ ਗਿਆ? 1911, during the time of the Lord Hardinge, ਇਹ ਵੀ ਵਾਇਸਰਾਏ ਸੀ ਆਪਣਾ Lord Hardinge। During the time of Lord Hardinge, the British King George V visited the India. ਜਿਹੜਾ ਮਤਲਬ ਕਿ ਗੋਰਿਆਂ ਦਾ ਰਾਜਾ ਸੀ ਇੱਕ ਜਾਰਜ ਫਾਈਵ, ਇਹਦਾ ਨਾਂ ਸੀ ਜਾਰਜ ਫਾਈਵ, ਮਤਲਬ ਇਹ ਪੰਜਵੀਂ ਟਰਮ ਦਾ ਰਾਜਾ ਸੀ। ਕੋਈ ਜਾਰਜ 1 ਵੀ ਹੋਇਆ ਹੋਊ, ਜਾਰਜ 2 ਵੀ ਹੋਇਆ ਹੋਊ, ਜਾਰਜ 3 ਵੀ ਹੋਇਆ ਹੋਊ, ਜਾਰਜ 4 ਵੀ ਹੋਇਆ ਹੋਊ, ਅਤੇ ਇਹ ਮਤਲਬ ਕਿ ਸੇਮ ਨੇਮ 'ਤੇ ਸੀ। ਤਾਂ ਉਹਨਾਂ ਪਿੱਛੇ ਨਾ ਮਤਲਬ ਕਿ ਹਿਸਟਰੀ ਦੇ ਟਾਈਮਾਂ 'ਚ ਇਹੀ ਹੁੰਦਾ ਸੀ ਵੀ ਕਈ ਵਾਰ ਨਾਮ ਸੇਮ ਹੁੰਦੇ ਸੀ, ਫਿਰ ਉਹਨਾਂ ਮਗਰ ਲਾ ਦਿੰਦੇ ਸੀ ਵੀ ਜਾਰਜ 1, ਜਾਰਜ 2, ਜਾਰਜ 3। ਉਸ ਤਰ੍ਹਾਂ ਹੀ ਮਤਲਬ ਕਿ ਇਹ ਜਾਰਜ ਫਾਈਵ ਕਿੰਗ ਸੀ ਆ ਜਿਹੜਾ ਇੰਡੀਆ 'ਚ ਆਇਆ ਸੀ 1911 'ਚ, ਗੋਰਿਆਂ ਦਾ ਕਿੰਗ ਸੀ ਇਹ। ਅਤੇ ਮਤਲਬ ਇਹ ਇੱਕੋ ਇੱਕ ਮਤਲਬ ਇਕਲੌਤੇ ਕਿੰਗ ਸੀ ਜਿਹੜਾ ਇੰਡੀਆ 'ਚ ਵੀ ਇੰਡੀਆ ਨੂੰ ਵਿਜ਼ਿਟ ਕਰਿਆ ਸੀ ਜਿਹਨੇ, ਠੀਕ ਹੈ। ਐਂਡ ਅਤੇ ਜਿਹੜਾ ਹੈਗਾ ਸੀ ਆਪਣਾ ਲਾਰਡ ਹਾਰਡਿੰਗ, ਇਹਨੇ ਜਦੋਂ ਇਹ ਜਾਰਜ ਫਾਈਵ ਰਾਜਾ ਆਇਆ ਨਾ ਆਪਣੇ ਭਾਰਤ 'ਚ, ਇਹਦਾ ਮਤਲਬ welcome ਕਰਨ ਲਈ ਲਾਰਡ ਹਾਰਡਿੰਗ ਨੇ ਦਿੱਲੀ ਦਰਬਾਰ ਸਜਾਇਆ 1911 'ਚ। ਇਹ ਕੁਐਸਚਨ ਬਣਦਾ ਹੁੰਦਾ ਕਿ ਦਿੱਲੀ ਦਰਬਾਰ ਦੀ ਮਤਲਬ ਡੇਟ ਪੁੱਛ ਦਿੰਦਾ, ਦਿੱਲੀ ਦਰਬਾਰ ਮਤਲਬ ਕਦੋਂ ਔਰਗਨਾਈਜ਼ ਕੀਤਾ ਗਿਆ, ਇਹ 1911 'ਚ। ਤਾਂ ਜਿਹੜਾ ਕਿੰਗ ਸੀ ਜਾਰਜ ਫਾਈਵ, ਇਹਨੇ ਦਿੱਲੀ ਦਰਬਾਰ 'ਚ ਕਹਿ ਤਾ ਸੀਗਾ ਵੀ ਜਿਹੜੀ ਦਿੱਲੀ ਆ ਉਹ ਬ੍ਰਿਟਿਸ਼ ਇੰਡੀਆ ਦੀ ਕੈਪੀਟਲ ਹੋਊਗੀ। ਮਤਲਬ ਕਿ ਜਿਹੜਾ ਉਸ ਟਾਈਮ ਆਪਾਂ ਕਹਿੰਦੇ ਨਾ ਵੀ ਬ੍ਰਿਟਿਸ਼ ਇੰਡੀਆ ਸੀ ਜਿਹੜਾ ਇਹਨਾਂ ਅੰਗਰੇਜ਼ਾਂ ਦੇ ਕਾਬੂ 'ਚ ਸੀਗਾ, ਉਹ ਇਹਨਾਂ ਨੇ ਉਹਦੀ ਕੈਪੀਟਲ ਜਿਹੜੀ ਦਿੱਲੀ ਨੂੰ ਉਹਦਾ ਕੈਪੀਟਲ ਬਣਾ ਤਾ, ਠੀਕ ਆ, 1911 'ਚ। ਇਹ ਵੀ ਪੁੱਛਦੇ ਹੁੰਦਾ ਕਿ ਦਿੱਲੀ ਨੂੰ ਜੋ ਹੈਗਾ ਬ੍ਰਿਟਿਸ਼ ਇੰਡੀਆ ਦਾ ਕੈਪੀਟਲ ਕਦੋਂ ਬਣਾਇਆ ਗਿਆ? 1911 'ਚ। ਅਤੇ ਉਦੋਂ ਇਹ ਦਿੱਲੀ ਵੀ 1911 ਤੱਕ ਦਿੱਲੀ ਪੰਜਾਬ ਦਾ ਪਾਰਟ ਸੀ, ਪਰ 1911 'ਚ ਦਿੱਲੀ ਸੈਪਰੇਟ ਕਰਤੀ, ਠੀਕ ਹੈ, ਕਿਹਤੋਂ? ਪੰਜਾਬ ਤੋਂ। ਕਿੰਨੇ 'ਚ? 1911 'ਚ। ਇਹ ਵੀ ਤੁਸੀਂ ਯਾਦ ਰੱਖਣਾ ਕਿ ਦਿੱਲੀ ਨੂੰ ਪੰਜਾਬ ਤੋਂ ਕਦੋਂ ਅਲੱਗ ਕੀਤਾ ਗਿਆ? 1911 'ਚ। Then ਫਿਰ 1947, ਇਹ ਤਾਂ ਵੈਸੇ ਤੁਸੀਂ ਇਹਦਾ ਸਾਰਿਆਂ ਨੂੰ ਤਕਰੀਬਨ ਤਕਰੀਬਨ ਪਤਾ ਹੀ ਹੁੰਦਾ, ਪਰ ਅੱਜ ਆਪਾਂ ਇਹਦਾ ਮਾੜਾ ਜਿਹਾ ਡਿਟੇਲ 'ਚ ਦੇਖਾਂਗੇ ਕਿ ਕੌਣ ਇਹਦੇ ਮੈਂਬਰ ਸੀ ਜਾਂ ਮਤਲਬ ਕਿ ਕਿਹੜੇ ਜ਼ਿਲ੍ਹੇ ਪਾਕਿਸਤਾਨ 'ਚ ਵਗ ਗਏ, ਕਿਹੜੇ ਜ਼ਿਲ੍ਹੇ ਪੰਜਾਬ 'ਚ ਆ ਗਏ, ਉਹ ਆਪਾਂ ਸਾਰਾ ਕੁਛ ਦੇਖਦੇ ਹਾਂ। 1947, the Punjab divided third time during the partition of the India and the Pakistan under the Boundary Commission. Punjab ਤੀਜੀ ਵਾਰ ਕਦੋਂ ਵੰਡਿਆ ਗਿਆ? ਜਦੋਂ ਇੰਡੀਆ ਅਤੇ ਪਾਕਿਸਤਾਨ ਦਾ ਮਤਲਬ ਕਿ ਵੰਡ ਹੋਈ, ਉਦੋਂ ਬਾਊਂਡਰੀ ਕਮਿਸ਼ਨ ਇਹਨਾਂ ਨੇ ਜਿਹੜਾ ਹੈਗਾ ਬਣਾਇਆ ਸੀਗਾ। ਬਾਊਂਡਰੀ ਕਮਿਸ਼ਨ ਦੇ ਅੰਡਰ ਜਿਹੜਾ ਹੈਗਾ ਇੰਡੀਆ ਅਤੇ ਪਾਕਿਸਤਾਨ ਅਲੱਗ ਹੋ ਗਿਆ ਸੀ ਅਤੇ ਨਾਲ ਹੀ ਉਦੋਂ ਪੰਜਾਬ ਵੰਡਿਆ ਗਿਆ, ਕਿਉਂਕਿ ਪੰਜਾਬ ਮਤਲਬ ਕਿ ਬਹੁਤ ਵੱਡਾ ਸੀਗਾ। ਅਤੇ ਹੁਣ ਵੀ ਆਪਾਂ ਕਹਿੰਦੇ ਨਾ ਵੀ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਉਸ ਤਰੀਕੇ ਨਾਲ ਜਿਹੜਾ ਚੜ੍ਹਦਾ ਪੰਜਾਬ ਸੀ ਉਹ ਆਪਣੇ ਇੰਡੀਆ 'ਚ ਰਹਿ ਗਿਆ ਅਤੇ ਜਿਹੜਾ ਲਹਿੰਦਾ ਪੰਜਾਬ ਵਾਲਾ ਹਿੱਸਾ ਸੀਗਾ ਉਹ ਪਾਕਿਸਤਾਨ 'ਚ ਚਲਿਆ ਗਿਆ। The Boundary Commission set up under the chairmanship of the Cyril Radcliffe, ਠੀਕ ਹੈ। ਜਿਹੜਾ ਬਾਊਂਡਰੀ ਕਮਿਸ਼ਨ ਸੀ, ਜਿਹੜਾ ਆਪਾਂ ਮਤਲਬ ਕਿ ਇੱਥੇ ਦੇਖ ਕੇ ਵੀ ਕਿਹਦੇ ਅੰਡਰ ਪਾਰਟੀਸ਼ਨ ਹੋਈ ਸੀ, ਕਿਹੜੀ ਕਮਿਸ਼ਨ ਦੇ ਅੰਡਰ, ਉਹਦਾ ਚੇਅਰਮੈਨ ਕੌਣ ਸੀ? ਉਹਦਾ ਚੇਅਰਮੈਨ ਆ ਗਿਆ ਸੀ ਸੀਰੀਅਲ ਰੈਡਕਲਿਫ। ਇਹ ਤੁਸੀਂ ਸੁਣਿਆ ਵੀ ਹੋਊ ਵੀ ਪੰਜਾਬ 'ਤੇ ਆਹ ਜਿਹੜੀ ਭਾਰਤ ਅਤੇ ਪਾਕਿਸਤਾਨ ਦੀ ਸੀਮਾ ਹੈ ਉਹਨੂੰ ਰੈਡਕਲਿਫ ਲਾਈਨ ਕਹਿੰਦੇ ਨੇ, ਉਹ ਇਹਦੇ ਨਾਂ 'ਤੇ ਪਈ ਹੋਈ ਹੈ Radcliffe Line. The Boundary Commission contain the five members, ਇਹ 'ਚ ਪੰਜ ਮੈਂਬਰ ਸੀ, ਠੀਕ ਆ। ਕਿਹੜੇ ਕਿਹੜੇ ਸੀ? ਚੇਅਰਮੈਨ ਸੀਗਾ, ਇਹ ਪੁੱਛ ਦਿੰਦਾ ਵੀ ਚੇਅਰਮੈਨ ਕੌਣ ਸੀ, ਮਤਲਬ ਕਿ ਚਾਰ ਚਾਰ ਆਪਸ਼ਨ ਦੇ ਹੁੰਦੇ ਇਹਨਾਂ ਚੋਂ, ਇਹ 'ਚੋਂ ਪੁੱਛ ਦਿੰਦੇ ਆ ਵੀ ਚੇਅਰਮੈਨ ਕੌਣ ਸੀ। ਚੇਅਰਮੈਨ ਹੈਗਾ ਸੀ ਸੀਰੀਅਲ ਰੈਡਕਲਿਫ ਅਤੇ ਫਿਰ ਹੈਗਾ ਸੀ ਮਿਹਰ ਚੰਦ ਮਹਾਜਨ, ਦੀਨ ਮੁਹੰਮਦ, ਮੁਹੰਮਦ ਮਨੀਰ, ਤੇਜਾ ਸਿੰਘ। ਇਹ 'ਚੋਂ ਜਿਹੜੇ ਦੋ ਮੈਂਬਰ ਸੀ ਦੀਨ ਮੁਹੰਮਦ ਅਤੇ ਮੁਹੰਮਦ ਮਨੀਰ, ਇਹ ਤਾਂ ਹੈਗੇ ਸੀ ਮੁਸਲਿਮ ਲੀਗ ਦੇ।
ਠੀਕ ਹੈ। ਤੇ ਜਿਹੜੇ ਇਹ ਸੀਗੇ ਮੇਹਰ ਚੰਦ ਮਹਾਜਨ ਤੇ ਤੇਜਾ ਸਿੰਘ, ਇਹ ਹੈਗੇ ਸੀ ਇੰਡੀਅਨ ਨੈਸ਼ਨਲ ਕਾਂਗਰਸ ਤੋਂ। The Boundary Commission appointed by the Lord Mountbatten, ਇਹ ਵੀ ਆਪਣਾ ਵਾਇਸਰਾਏ ਸੀ ਜਿਹੜਾ 1947 ਚ ਐਂਡ ਤੱਕ ਰਿਹਾ ਹੈਗਾ, and divided the Punjab into the two parts. ਜਿਹੜਾ ਲਾਰਡ ਮਾਊਂਟਬੈਟਨ ਸੀ, ਮਤਲਬ ਕਿ ਬਾਉਂਡਰੀ ਕਮਿਸ਼ਨ ਇਹਦੇ ਅੰਡਰ ਮਤਲਬ ਅਪੁਆਇੰਟ ਕੀਤਾ ਗਿਆ ਸੀਗਾ, ਤੇ ਇਹਨੇ ਜਿਹੜੇ ਪੰਜਾਬ ਨੂੰ ਸੀ ਦੋ ਹਿੱਸਿਆਂ 'ਚ ਵੰਡਤਾ। ਤੇ 29 ਜ਼ਿਲ੍ਹੇ ਹੁੰਦੇ ਸੀ ਉਦੋਂ ਯੂਨਾਈਟਿਡ ਪੰਜਾਬ ਦੇ, ਮਤਲਬ ਕਿ ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਪੰਜਾਬ ਜਦੋਂ ਇਕੱਠਾ ਸੀ ਨਾ, ਇਹ 'ਚ 29 ਡਿਸਟ੍ਰਿਕਟ ਸੀਗੇ, ਤੇ 29 ਡਿਸਟ੍ਰਿਕਟ ਵੀ ਮਤਲਬ ਕਿ ਦੋ ਭਾਗਾਂ 'ਚ ਵੰਡੇ ਗਏ। ਕਿਹੜੇ ਕਿਹੜੇ ਸੀ ਉਹ? ਈਸਟ ਪੰਜਾਬ, ਜਿਹਨੂੰ ਆਪਾਂ ਮੰਨ ਲਓ ਕਿ ਚੜ੍ਹਦਾ ਪੰਜਾਬ ਕਹਿੰਦੇ ਆਪਣੇ ਵਾਲਾ ਪਾਸਾ, ਤੇ ਵੈਸਟ ਪੰਜਾਬ, ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਪਾਕਿਸਤਾਨ ਵਾਲਾ। ਜਿਹੜੇ ਆਪਣੇ ਪਾਸੇ ਸੀ, ਆਪਣੇ ਪਾਸੇ 13 ਜ਼ਿਲ੍ਹੇ ਆ ਗਏ ਸੀ ਆਪਣੇ ਪੰਜਾਬ ਨੂੰ, ਠੀਕ ਹੈ, ਜਿਹੜੇ ਇੰਡੀਆ, ਜਿਹੜੇ ਪੰਜਾਬ 'ਚ ਆਪਾਂ ਅੱਜ ਰਹਿੰਦੇ ਹੈਗੇ, ਤੇ 16 ਜ਼ਿਲ੍ਹੇ ਸੀ ਜਿਹੜੇ ਪਾਕਿਸਤਾਨ 'ਚ ਵਗ ਗਏ ਸੀਗੇ, ਪਾਕਿਸਤਾਨ ਦੇ ਪੰਜਾਬ 'ਚ ਵਗ ਗਏ ਸੀ। ਤੇ ਉਹ 13 ਜਿਹੜੇ ਆਪਾਂ ਨੂੰ ਆਏ ਨੇ, ਉਹ ਕਿਹੜੇ ਕਿਹੜੇ ਨੇ? ਉਹ ਹੈਗੇ ਨੇ ਅੱਜ ਦੇ ਟਾਈਮ ਮਤਲਬ 13 ਟੋਟਲ 13 ਸੀ, ਠੀਕ ਆ। ਉਹ 'ਚੋਂ 6 ਅੱਜ ਦੇ ਟਾਈਮ ਪੰਜਾਬ 'ਚ ਰਹਿ ਗਏ, 5 ਹਰਿਆਣੇ 'ਚ ਵਗ ਗਏ ਤੇ 2 ਹਿਮਾਚਲ ਪ੍ਰਦੇਸ਼ ਵਗ ਗਏ। ਇਹ 1966 ਦੀ ਵੰਡ 'ਚ ਗਏ ਨੇ। ਤੇ 6 ਪੰਜਾਬ 'ਚ ਕਿਹੜੇ ਕਿਹੜੇ ਨੇ? ਅੰਮ੍ਰਿਤਸਰ ਤੇ ਗੁਰਦਾਸਪੁਰ, ਇਹ ਤਾਂ ਦੇਖੋ ਤੁਸੀਂ ਮਾਝੇ ਵਾਲੇ ਆ ਗਏ ਜਮਾਂ ਉੱਪਰਲੇ। Then ਆ ਗਿਆ ਜਲੰਧਰ ਤੇ ਹੁਸ਼ਿਆਰਪੁਰ, ਇਹ ਆ ਗਿਆ ਆਪਣਾ ਦੁਆਬੇ ਦਾ ਏਰੀਆ, ਤੇ ਫਿਰੋਜ਼ਪੁਰ ਤੇ ਲੁਧਿਆਣਾ, ਇਹ ਆਪਣੇ ਆ ਗਏ ਮਾਲਵੇ 'ਚ। ਮਤਲਬ ਕਿ ਤਿੰਨੇ ਜਿਹੜੇ ਹੈਗੇ ਨੇ ਏਰੀਆ, ਤਿੰਨਾਂ ਏਰੀਆ 'ਚ ਆਪਣੇ ਦੋ ਦੋ ਜ਼ਿਲ੍ਹੇ ਸੀਗੇ। ਲੁਧਿਆਣਾ ਤਾਂ ਉਦੋਂ ਬਹੁਤ ਵੱਡਾ ਸੀ, ਲੁਧਿਆਣਾ ਤਾਂ ਬਹੁਤ ਜ਼ਿਲ੍ਹੇ ਮਤਲਬ ਕਿ ਸੈਪਰੇਟ ਹੋਏ ਨੇ ਅਲੱਗ ਅਲੱਗ। Then ਫਿਰ 5 ਜਿਹੜੇ ਪੰਜ ਜ਼ਿਲ੍ਹੇ ਸੀ ਆਪਣੇ, ਪੰਜ ਬਾਗੇ ਹਰਿਆਣੇ 'ਚ, ਉਹ ਕਿਹੜੇ ਕਿਹੜੇ? ਇਹ 1966 'ਚ ਗਏ ਨੇ, ਠੀਕ ਆ। ਗੁੜਗਾਉਂ, ਹਿਸਾਰ, ਅੰਬਾਲਾ, ਰੋਹਤਕ, ਕਰਨਾਲ। ਤੇ ਦੋ ਆਪਣੇ ਹਿਮਾਚਲ ਪ੍ਰਦੇਸ਼ 'ਚ ਵਗ ਗਏ 1966 'ਚ। ਇਹ ਕਿਹੜੇ ਕਿਹੜੇ ਸੀ? ਕਾਂਗੜਾ ਤੇ ਸ਼ਿਮਲਾ। ਮਤਲਬ ਕਿ ਜਦੋਂ ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਪੰਜਾਬ ਇੱਕ ਸੀਗੇ 1966 ਤੱਕ, ਉਦੋਂ ਇਹ ਜ਼ਿਲ੍ਹੇ ਸਾਰੇ ਪੰਜਾਬ 'ਚ ਸੀਗੇ, ਤੇ then 1966 ਦੀ ਵੰਡ ਤੋਂ ਬਾਅਦ ਇਹ ਸਾਰੇ ਜ਼ਿਲ੍ਹੇ ਸੈਪਰੇਟ ਹੋ ਗਏ, ਠੀਕ ਹੈ। ਤੇ ਇਹ ਤੋਂ ਬਾਅਦ ਆ ਗਈ ਪੰਜਾਬੀ ਸੂਬਾ ਮੂਵਮੈਂਟ ਆ। ਇਹ ਮਤਲਬ ਕਿ ਸਾਰਾ ਕੁਛ ਆਪਣਾ ਵੰਡ ਦੇ ਅਧੀਨ ਚੱਲੀ ਜਾਊਗਾ, ਵੀ ਜਿਹੜਾ ਆਪਣਾ ਅੱਜ ਦਾ ਟੋਪਿਕ ਆ, ਪੰਜਾਬ ਦੀ ਵੰਡ ਕਦੋਂ ਹੋਈ ਤੇ ਕਿੰਨੇ ਵਾਰੀ ਹੋਈ, ਜਾਂ ਹੁਣ ਆਪਾਂ ਇਹ ਤੋਂ ਬਾਅਦ ਪੜਾਂਗੇ 1966 ਵਾਲੀ ਵੰਡ ਵੀ ਪੜਾਂਗੇ, ਪਰ ਉਹਦੇ ਵਿੱਚ ਵਿੱਚ ਜਿਹੜਾ ਇੰਨੇ ਟਾਈਮ ਪੀਰੀਅਡ ਦੇ ਵਿੱਚ ਹੋਇਆ ਨਾ, 1947 ਤੋਂ ਲੈ ਕੇ 1966 ਤੱਕ, ਵੀ 1966 ਤੱਕ ਜਿਹੜਾ ਵੀ ਕੁਛ ਹੋਇਆ, ਉਹ ਆਪਾਂ A to Z topic complete ਕਰਦੇ ਚੱਲਾਂਗੇ, ਠੀਕ ਆ। ਤੇ ਇਹ ਤੋਂ ਬਾਅਦ ਆ ਗਿਆ ਆਪਣਾ ਪੰਜਾਬੀ ਸੂਬਾ ਮੂਵਮੈਂਟ, ਪੰਜਾਬੀ ਸੂਬਾ ਲਹਿਰ। ਇਹ ਕਿਹਨੇ ਚਲਾਈ ਸੀ? It started by the leader of the Shiromani Akali Dal. Shiromani Akali Dal party ਦੇ ਲੀਡਰ ਸੀਗੇ, ਉਹਨਾਂ ਨੇ ਚਲਾਈ ਸੀ। ਕਿਹੜੇ ਕਿਹੜੇ ਸੀਗੇ? ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ, ਠੀਕ ਹੈ। ਕਦੋਂ ਚਲਾਈ ਸੀ ਇਹ? 1947 ਤੋਂ ਲੈ ਕੇ 1966 ਤੱਕ। The aim of the Punjabi Suba movement to creation of the autonomous Punjab state with its capital Chandigarh. ਮਤਲਬ ਕਿ ਇੱਕ ਇਹਨਾਂ ਦਾ ਜਿਹੜਾ ਹੈਗਾ ਸੀ ਏਜੰਡਾ ਇਹ ਸੀ ਕਿ ਪੰਜਾਬ ਨੂੰ ਇੱਕ ਵੀ ਮਤਲਬ ਕਿ ਖੁਦ ਮੁਖਤਿਆਰ ਸਟੇਟ ਬਣਾਉਣਾ, ਜਿਹਦੀ ਚੰਡੀਗੜ੍ਹ ਜਿਸ ਦੀ ਕਿ ਕੈਪੀਟਲ ਹੋਊਗੀ। ਹੁਣ ਤਾਂ ਮਤਲਬ ਜਿਵੇਂ ਹਰਿਆਣੇ ਤੇ ਉਹਦੀ ਆਪਣੀ ਜਿਹੜੀ ਕੈਪੀਟਲ ਮਤਲਬ ਕਿ ਸਾਂਝੀ ਹੈਗੀ, ਪਰ ਉਹ ਉਸ ਟਾਈਮ ਤਾਂ ਪਤਾ ਵੀ ਨਹੀਂ ਸੀ ਨਾ ਵੀ ਜਦੋਂ 1947 'ਚ ਇਹਨਾਂ ਨੇ ਆਪਣਾ ਪੰਜਾਬੀ ਸੂਬਾ ਮੂਵਮੈਂਟ ਸਟਾਰਟ ਕਰੀ ਆ, ਵੀ ਚੰਡੀਗੜ੍ਹ ਗਾਹਾਂ ਜਾ ਕੇ ਹਰਿਆਣੇ ਦੀ ਵੀ ਕੈਪੀਟਲ ਹੋ ਜੂਗੀ। ਇਹ ਮਤਲਬ ਕਿ ਪੰਜਾਬ ਦੀ ਕੈਪੀਟਲ ਚੰਡੀਗੜ੍ਹ ਬਣਾਉਣ ਲਈ ਜ਼ੋਰ ਲੱਗਿਆ ਹੋਇਆ ਸੀ ਉਦੋਂ ਉਹਨਾਂ ਦਾ, ਤੇ ਵੀ ਪੰਜਾਬ ਵੀ ਮਤਲਬ ਕਿ ਇੱਕ ਵੀ ਆਪਦੇ ਆਪ 'ਤੇ ਡਿਪੈਂਡੈਂਟ ਸਟੇਟ ਹੋ ਜੇ।
Then ਫਿਰ ਜਿਹੜੀ SGPC ਆ, ਹੁਣ ਜਿਵੇਂ ਇੱਥੇ ਆਪਣਾ ਇਹ ਮਤਲਬ ਕੁਐਸਚਨ ਆਉਂਦਾ ਹੁੰਦਾ ਪੰਜਾਬੀ ਸੂਬਾ ਮੂਵਮੈਂਟ ਵਾਲਾ ਵੀ ਕਿਹਨੇ ਸਟਾਰਟ ਕਰੀ, ਅਤੇ ਹੁਣ SGPC ਬਾਰੇ ਵੀ ਆਪਾਂ ਥੋੜ੍ਹਾ ਜਿਹਾ ਪੜ੍ਹ ਲਈਏ ਵੀ SGPC ਜਾਂ ਸ਼੍ਰੋਮਣੀ ਅਕਾਲੀ ਦਲ ਕਿਵੇਂ ਬਣੀ ਹੈ। ਅਤੇ SGPC ਵਾਲਾ ਕੁਐਸਚਨ ਤਾਂ ਮਤਲਬ ਕਿ ਇੰਪੋਰਟੈਂਟ ਹੀ ਹੈ, ਇਹਦਾ ਹਰ ਇੱਕ ਪੇਪਰ 'ਚ ਹੀ ਆ ਜਾਂਦਾ। SGPC, Shiromani Gurdwara Prabandhak Committee, made on 15 November 1920, ਠੀਕ ਹੈ। ਇਹ ਤੁਸੀਂ ਡੇਟ ਯਾਦ ਰੱਖ ਲਿਓ ਵੀ SGPC ਕਦੋਂ ਬਣੀ, 15 ਨਵੰਬਰ 1920। ਤੇ ਇਹਦੀ ਫੁੱਲ ਫਾਰਮ ਕੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੋਊ। ਐਂਡ then ਦੀ ਸ਼੍ਰੋਮਣੀ ਅਕਾਲੀ ਦਲ, ਵੈਸੇ ਇਹ ਜ਼ਰੂਰੀ ਨਹੀਂ, ਪਰ ਆਪਾਂ ਜਿਹੜੀ ਇਹ ਪੰਜਾਬੀ ਸੂਬਾ ਮੂਵਮੈਂਟ ਕਰਕੇ ਆਪਾਂ ਨੂੰ ਇਹ ਮਤਲਬ ਕਿ ਇਹਦੀ ਡੇਟ ਵੀ ਪੜ੍ਹਨੀ ਪਊਗੀ। ਬਾਕੀ ਇਹ ਪੰਜਾਬ ਦੀ ਸਾਰਿਆਂ ਨਾਲੋਂ ਓਲਡੈਸਟ ਪਾਰਟੀ ਹੈ ਅਤੇ ਸੈਕਿੰਡ ਓਲਡੈਸਟ ਪਾਰਟੀ ਹੈ ਇਹ ਇੰਡੀਆ ਦੀ। ਪਹਿਲੀ ਇੰਡੀਅਨ ਨੈਸ਼ਨਲ ਕਾਂਗਰਸ, ਦੂਜੀ ਹੈਗੀ ਸ਼੍ਰੋਮਣੀ ਅਕਾਲੀ ਦਲ, ਸਾਰੇ ਭਾਰਤ ਦੀ ਇਹ, ਠੀਕ ਹੈ। ਅਤੇ ਸ਼੍ਰੋਮਣੀ ਅਕਾਲੀ ਦਲ ਕਦੋਂ ਬਣੀ ਸੀ? ਇਹ ਬਣੀ ਸੀ 14 ਦਸੰਬਰ 1920 ਨੂੰ। ਸ਼੍ਰੋਮਣੀ ਅਕਾਲੀ ਦਲ ਮੇਡ ਔਨ 14 ਦਸੰਬਰ 1920। ਤੇ ਪੰਜਾਬੀ ਸੂਬਾ ਸਲੋਗਨ ਐਗੀਟੇਸ਼ਨ ਇਹ ਕਦੋਂ ਸਟਾਰਟ ਹੋਇਆ ਸੀ? ਇਹ ਵੀ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਟਾਰਟ ਕਰਿਆ ਸੀ, ਇਹ 1955 'ਚ। ਇਹ ਕੁਐਸਚਨ ਆਉਂਦਾ ਹੁੰਦਾ, ਇਹ ਕੁਐਸਚਨ ਮੈਂ ਬਹੁਤ ਪੇਪਰਾਂ 'ਚ ਦੇਖਿਆ, ਠੀਕ ਹੈ। ਇਹ 1955 ਸਟਾਰਟ ਹੋਇਆ। Then ਆ ਗਿਆ ਸੱਚਰ ਫਾਰਮੂਲਾ। ਸੱਚਰ, ਇਹ ਮੈਂ ਤੁਹਾਨੂੰ ਨਾਮ ਮਤਲਬ ਕਿ ਇਹ ਨਾ ਆਪਣਾ ਸੈਕਿੰਡ ਇੰਡੀਆ ਦੇ ਭਾਰਤ ਜਿਹੜੇ ਆਪਣੇ ਪੰਜਾਬ ਦੇ ਸੀ ਸੈਕਿੰਡ ਚੀਫ ਮਿਨਿਸਟਰ ਸੀ, ਮਤਲਬ ਦੂਜੇ ਮੁੱਖ ਮੰਤਰੀ ਦੇ ਨਾਮ 'ਤੇ ਪਿਆ ਸੀਗਾ, ਭੀਮ ਸੇਨ ਸੱਚਰ, ਭੀਮ ਸੇਨ ਸੱਚਰ, ਠੀਕ ਹੈ। ਤੇ ਚਲੋ ਆਪਾਂ ਇਹ ਪੜ੍ਹਦੇ ਹਾਂ। It was formed on 2 October 1949। ਇਹ ਡੇਟ ਤੁਸੀਂ ਯਾਦ ਰੱਖਿਓ, ਇਹ ਡੇਟ ਆਉਂਦੀ ਹੁੰਦੀ ਆ ਕਿ ਸੱਚਰ ਫਾਰਮੂਲਾ ਕਦੋਂ ਮਤਲਬ ਕਿ ਬਣਾਇਆ ਗਿਆ ਸੀ। ਇਹ ਬਣਾਇਆ ਸੀ 2 ਅਕਤੂਬਰ 1949। ਕਿਹਦੇ ਨਾਮ 'ਤੇ ਬਣਾਇਆ ਗਿਆ ਸੀ? ਆਪ ਦੇਖੋ ਲਿਖੀ ਪਿਆ ਮੈਂ, ਸੈਕਿੰਡ ਚੀਫ ਮਿਨਿਸਟਰ ਦੇ ਨਾਮ 'ਤੇ, ਮਤਲਬ ਦੂਜੇ ਮੁੱਖ ਮੰਤਰੀ। ਦੂਜੇ ਮੁੱਖ ਮੰਤਰੀ ਕੌਣ ਸੀ ਆਪਣੇ? ਭੀਮ ਸੇਨ ਸੱਚਰ। ਆਹ ਦੇਖੋ, ਆਹ ਲਿਖਿਆ ਪਿਆ, ਠੀਕ ਹੈ। ਤੇ ਹਾਂ, then the formula is also known, ਇਹ ਮਤਲਬ ਕਿ ਜਿਹੜਾ ਫਾਰਮੂਲਾ ਨਾ ਇਹਨੂੰ ਗਿਆਨੀ, ਕਈ ਵਾਰੀ ਸੱਚਰ ਫਾਰਮੂਲਾ ਵੀ ਲਿਖਿਆ ਹੁੰਦਾ ਜਾਂ ਫਿਰ ਕਈ ਵਾਰੀ ਲਿਖਿਆ ਹੁੰਦਾ ਗਿਆਨੀ ਸੱਚਰ ਫਾਰਮੂਲਾ। ਗਿਆਨੀ ਸੱਚਰ ਫਾਰਮੂਲਾ ਮਤਲਬ ਕੀ ਆ? ਸੱਚਰ ਤਾਂ ਤੁਹਾਨੂੰ ਪਤਾ ਹੁਣ ਮੈਂ ਤੁਹਾਨੂੰ ਦੱਸਤਾ ਵੀ ਸੈਕਿੰਡ ਚੀਫ ਮਿਨਿਸਟਰ ਆ ਗਏ, ਠੀਕ ਹੈ। ਤੇ ਗਿਆਨੀ ਕਿਹਦੇ ਨਾਂ 'ਤੇ ਗਿਆਨੀ ਰੱਖਿਆ? ਗਿਆਨੀ ਕਰਤਾਰ ਸਿੰਘ ਦੇ ਨਾਂ 'ਤੇ। ਮਤਲਬ ਕਿ ਉਦੋਂ ਭੀਮ ਸਿੰਘ ਸੱਚਰ ਦੀ ਸਰਕਾਰ ਸੀ, ਤਾਂ ਕਰਕੇ ਪਿੱਛੇ ਸੱਚਰ ਲਾਤਾ। ਤੇ ਜਿਹੜਾ ਮਤਲਬ ਕਿ ਇਹਨੂੰ ਫਾਰਮੂਲੇ ਨੂੰ ਬਣਾਇਆ ਜਿਹਨੇ ਸੀਗਾ, ਮਤਲਬ ਕਿ ਜਿਹੜਾ ਆਰਕੀਟੈਕਚਰ ਸੀ ਫਾਰਮੂਲੇ ਦਾ, ਉਹ ਸੀ ਗਿਆਨੀ ਕਰਤਾਰ ਸਿੰਘ। ਉਹਦੇ ਨਾਂ 'ਤੇ ਮਤਲਬ ਕਿ ਇਹਨਾਂ ਦੋਵਾਂ ਦੇ ਨਾਂ ਨੂੰ ਕੰਬਾਈਨ ਕਰਕੇ ਰੱਖਿਆ ਗਿਆ ਗਿਆਨੀ ਸੱਚਰ ਫਾਰਮੂਲਾ, ਠੀਕ ਹੈ। The formula was recommended the first preference to, ਮਤਲਬ ਕਿ ਜਿਹੜੇ ਫਾਰਮੂਲਾ ਜਦੋਂ ਆਪਣਾ ਬਣਾਇਆ, ਮਤਲਬ ਕਿ ਇਹਨਾਂ ਨੇ ਬਣਾਇਆ ਸੀ, ਉਹ 'ਚ ਇਹਨਾਂ ਨੇ ਕੀ ਮੰਗਾਂ ਕਰੀਆਂ ਸੀ? ਇਹਨਾਂ ਨੇ ਕਿਹਾ ਸੀ ਵੀ ਜਿਹੜੀ ਪਹਿਲੀ ਪ੍ਰੈਫਰੈਂਸ ਆਪਾਂ ਪੰਜਾਬ ਸਟੇਟ 'ਚ ਆਪਾਂ ਪੰਜਾਬੀ ਲੈਂਗੁਏਜ ਨੂੰ ਦੇਵਾਂਗੇ ਅਤੇ ਗੁਰਮੁਖੀ ਲਿਪੀ ਦੇ ਨਾਲ, ਵੀ ਗੁਰਮੁਖੀ ਲਿਪੀ ਦੇ ਨਾਲ ਆਪਾਂ ਪੰਜਾਬੀ ਜਿਹੜੀ ਮਤਲਬ ਕਿ ਪ੍ਰਾਇਓਰਟੀ 'ਤੇ ਪੰਜਾਬੀ ਲੈਂਗੁਏਜ ਨੂੰ ਰੱਖਾਂਗੇ ਪੰਜਾਬ 'ਚ। ਅਤੇ ਦੂਜੀ ਆਪਾਂ ਜਿਹੜੀ ਪ੍ਰੈਫਰੈਂਸ ਹੈਗੀ, ਦੂਜੀ ਪ੍ਰੈਫਰੈਂਸ ਦੇਵਾਂਗੇ ਆਪਾਂ ਦੇਵਨਾਗਰੀ ਲਿਪੀ 'ਚ ਦੇਵਾਂਗੇ ਹਿੰਦੀ ਲੈਂਗੁਏਜ ਨੂੰ। ਦੂਜੀ ਪ੍ਰੈਫਰੈਂਸ ਦੇਵਾਂਗੇ ਹਿੰਦੀ ਲੈਂਗੁਏਜ ਨੂੰ, ਇਹ ਜਿਹੜੀ ਇਹਦੀ ਲਿਪੀ ਹੈਗੀ ਦੇਵਨਾਗਰੀ ਲਿਪੀ ਦੇ ਵਿੱਚ ਮਤਲਬ। ਅਤੇ ਤੀਜੀ ਪ੍ਰੈਫਰੈਂਸ ਇਹਨਾਂ ਨੇ ਇੰਗਲਿਸ਼ ਲੈਂਗੁਏਜ ਨੂੰ ਦਿੱਤੀ ਸੀ, ਠੀਕ ਹੈ। ਪਰ ਜਿਹੜਾ ਇਹ ਸੀ ਮਤਲਬ ਕਿ ਫਾਰਮੂਲਾ ਇੰਪਲੀਮੈਂਟਡ ਨਹੀਂ ਹੋਇਆ, ਕਿਉਂਕਿ ਜਿਹੜੀ ਭੀਮ ਸਿੰਘ ਸੱਚਰ ਦੀ ਸਰਕਾਰ ਸੀ ਉਦੋਂ ਬਦਲ ਗਈ ਸੀ 1949 'ਚ, ਅਤੇ ਆਪਣੇ ਤੀਜੇ ਚੀਫ ਮਿਨਿਸਟਰ ਆ ਗਏ ਸੀਗੇ ਗੋਪੀ ਚੰਦ ਭਾਰਗਵ, ਤਾਂ ਕਰਕੇ ਜਿਹੜਾ ਹੈਗਾ ਆਪਣਾ ਸੱਚਰ ਫਾਰਮੂਲਾ ਇੰਪਲੀਮੈਂਟ ਨਹੀਂ ਹੋਇਆ ਪੰਜਾਬ 'ਚ।
ਠੀਕ ਹੈ। Then ਆ ਗਿਆ ਪੈਪਸੂ। ਮਤਲਬ ਕਿਹੜਾ ਜਿਵੇਂ ਸਟਾਰਟ ਕਰਾਂ ਵੀ ਪੰਜਾਬ ਦੀ ਵੰਡ 'ਚ ਸਾਰਿਆਂ ਨਾਲੋਂ ਜ਼ਿਆਦਾ ਖਾਸ ਟੋਪਿਕ ਕਿਹੜਾ, ਤਾਂ ਇਹ ਖਾਸ ਹੈ, ਇਹਨੂੰ ਤੁਸੀਂ ਮਾਰਕ ਕਰ ਲਿਓ, ਇਹਦੀ ਇਕੱਲੀ ਇਕੱਲੀ ਡੇਟ, ਇਹਦੀ ਇਕੱਲੀ ਇਕੱਲੀ ਚੀਜ਼ ਹੈ। ਅਤੇ ਸਾਰਿਆਂ ਤੋਂ ਪਹਿਲਾਂ ਤਾਂ ਪੈਪਸੂ ਦੀ ਫੁੱਲ ਫੋਰਮ ਪੁੱਛ ਜਾਂਦਾ ਬਹੁਤ ਬਹੁਤ, ਮਤਲਬ ਕਿ ਉੱਥੇ ਐਂ ਪਟਿਆਲੇ ਦੇ ਸਪੈਲਿੰਗ ਗਲਤ ਪਾ ਰੱਖੇ ਹੋਣ, ਐਂ ਨਹੀਂ ਪਤਾ ਇੱਥੇ ਈ ਦੀ ਥਾਂ 'ਤੇ ਕੁਛ ਹੋਰ ਪਾ ਰੱਖਿਆ ਹੋਵੇ, ਇੱਥੇ ਕਈ ਵਾਰੀ ਯੂਨੀਅਨ ਦੀ ਥਾਂ 'ਤੇ ਯੂਨਾਈਟਿਡ ਪਾ ਰੱਖਿਆ ਹੁੰਦਾ। ਬਸ ਉਹ ਇੰਨੀ ਇੰਨੀ ਚੀਜ਼ ਹੁੰਦੀ ਆ, ਜਿਹੜਾ ਧਿਆਨ ਨਾਲ ਪੜ੍ਹ ਕੇ ਜਾਊਗਾ ਜਿਹੜਾ, ਜਾਂ ਫਿਰ ਜਿਹੜਾ ਧਿਆਨ ਨਾਲ ਉੱਥੇ ਮਾਰਕ ਕਰੂਗਾ ਕੁਐਸਚਨ ਨੂੰ, ਉਹਦੇ ਨੰਬਰ ਬਣਨਗੇ। ਨਹੀਂ ਐਂ ਪਤਾ ਇੱਕ ਨੰਬਰ ਤੁਹਾਨੂੰ ਕਿੰਨੇ ਕੁ ਸਟੂਡੈਂਟ ਤੋਂ ਮਤਲਬ ਕਿ ਪਿੱਛੇ ਕਰ ਦੇਵੇ। ਇਹਦੀ ਤੁਸੀਂ ਫੁੱਲ ਫੋਰਮ ਇੰਨੀ ਕੁ ਮਤਲਬ ਕਿ ਇਹ ਰੱਟੀ ਹੋਣੀ ਚਾਹੀਦੀ ਹੈ। ਇਹਦਾ ਆਮ ਬਹੁਤ ਸਿੰਪਲ ਚੀਜ਼ਾਂ ਨੇ, ਅੱਗੇ ਬਹੁਤ ਡੀਪ ਕਰਾਂਗੇ ਆਪਾਂ। ਇਹ ਤਾਂ ਬਹੁਤ ਸਿੰਪਲ ਚੀਜ਼ਾਂ ਨੇ, ਤੁਹਾਨੂੰ ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਵੀ ਨਾ ਪਵੇ ਵੀ ਹਾਂ ਵੀ ਯਾਰ ਇਹ ਫੁੱਲ ਫੋਰਮ ਆਪਾਂ ਪੜ੍ਹ ਲਈਏ, ਇਹ ਤਾਂ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ। ਫੁੱਲ ਫੋਰਮ ਕੀ ਹੈ ਪੈਪਸੂ ਦੀ? Patiala and East Punjab State Union, ਠੀਕ ਹੈ। ਅਤੇ ਮਤਲਬ ਕਿ ਜਿਹੜੀਆਂ ਆਪਾਂ ਇਹ ਤੋਂ ਪਿੱਛੇ ਡੇਟਾਂ ਕਰਕੇ ਆਏ ਹਾਂ, ਉਹਨਾਂ 'ਚੋਂ ਸਾਰਿਆਂ 'ਚੋਂ ਇੰਪੋਰਟੈਂਟ ਡੇਟ ਇਹ ਹੈ ਵੀ ਪੈਪਸੂ ਬਣਿਆ ਕਦੋਂ। ਇਹ ਬਣਿਆ ਸੀ 15 ਜੁਲਾਈ 1948 ਨੂੰ ਅਤੇ ਪਟਿਆਲਾ ਸਿਟੀ ਸੀ ਜਿਹੜੀ, ਇਹ ਇਹਦੀ ਕੈਪੀਟਲ ਸੀਗੀ। ਪੈਪਸੂ ਦੀ ਰਾਜਧਾਨੀ ਪਟਿਆਲਾ ਸੀਗੀ। ਅਤੇ ਇਹਨੂੰ ਮਤਲਬ ਕਿ ਉਦਘਾਟਨ ਕਿਹਨੇ ਕੀਤਾ ਸੀ ਪੈਪਸੂ ਦਾ? ਇਹ ਕੀਤਾ ਸੀ ਸਰਦਾਰ ਵੱਲਭ ਭਾਈ ਪਟੇਲ ਨੇ। Then 8 provinces of the PEPSU. Provinces ਮਤਲਬ ਹੁੰਦਾ ਪ੍ਰਾਂਤਾਂ। ਮਤਲਬ ਪਹਿਲਾਂ ਹੁਣ ਜਿਵੇਂ ਆਪਣੇ ਭਾਰਤ ਦੇ ਵਿੱਚ ਅਲੱਗ-ਅਲੱਗ ਸਟੇਟਾਂ ਨੇ, ਉਸ ਮਤਲਬ ਇਹ ਉਹੀ ਸਿਸਟਮ ਹੈ। ਉਦੋਂ ਬਸ ਪ੍ਰਾਂਤਾਂ ਸੀ, ਇਹਨਾਂ ਦੇ ਮਤਲਬ ਕਿ ਰਾਜੇ ਹੁੰਦੇ ਸੀ, ਉਹ ਇੱਕ ਦੇ ਅੰਡਰ ਕੰਮ ਕਰਦੇ ਹੁੰਦੇ ਸੀ। ਜਿਵੇਂ ਹੁਣ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਦੇ ਅੰਡਰ ਰਹਿੰਦੇ ਨੇ, ਬਸ ਇਸ ਤਰੀਕੇ ਨਾਲ ਹੀ ਇਹ 'ਚ ਅੱਠ ਪ੍ਰਾਂਤਾਂ ਸੀਗੀਆਂ। ਕਿਹੜੀਆਂ ਕਿਹੜੀਆਂ ਸੀਗੀਆਂ? ਪਟਿਆਲਾ ਇਹਦੇ ਦੀ ਕੈਪੀਟਲ ਸੀ, ਠੀਕ ਹੈ। ਜੀਂਦ, ਕਲਸੀਆਂ, ਮਲੇਰਕੋਟਲਾ, ਕਪੂਰਥਲਾ, ਨਾਭਾ, ਫਰੀਦਕੋਟ, ਨਾਲਾਗੜ੍ਹ। Then government of the PEPSU first time elected on 20 ਅਗਸਤ 1948। ਜਿਹੜੀ ਪੈਪਸੂ 'ਚ ਪਹਿਲੀ ਵਾਰ ਮਤਲਬ ਕਿ ਸਰਕਾਰ ਬਣੀ ਸੀ, ਉਹ ਕਦੋਂ ਬਣੀ ਸੀ? 20 ਅਗਸਤ 1948 ਨੂੰ ਬਣੀ ਸੀ। ਅਤੇ ਪੈਪਸੂ 'ਚ 60 ਮਤਲਬ ਕਿ 60 ਵਿਧਾਨ ਸਭਾ ਦੀਆਂ 60 ਸੀਟਾਂ ਸੀ, ਠੀਕ ਆ। ਇਹ ਤੁਸੀਂ ਯਾਦ ਰੱਖਿਓ, ਇਹ ਕੁਐਸਚਨ ਆਇਆ, ਇਹ ਪੰਜਾਬ ਪੁਲਿਸ 2025 ਦੇ ਪੇਪਰਾਂ 'ਚ ਵੀ ਆਇਆ ਕਿ ਪੈਪਸੂ ਦੀ ਵਿਧਾਨ ਸਭਾ 'ਚ ਕਿੰਨੀਆਂ ਸੀਟਾਂ ਸੀ, ਠੀਕ ਹੈ। Then ਆ ਗਿਆ ਆਪਣਾ first CM of the PEPSU. ਜਿਹੜੇ ਇਹਦੇ ਮਤਲਬ ਕਿ ਵੈਸੇ ਤਿੰਨ CM ਰਹੇ ਸੀਗੇ ਇਹ, ਪਰ ਆਪਾਂ ਜਿਹੜਾ ਹੈਗਾ ਮੇਨ ਮੇਨ ਆਪਾਂ ਕਰ ਦਈਏ। ਪਹਿਲਾ CM ਕੌਣ ਸੀਗਾ? ਗਿਆਨ ਸਿੰਘ ਰਾੜੇਵਾਲਾ, ਠੀਕ ਆ। ਪਹਿਲਾ ਰਾਜ ਪ੍ਰਮੁੱਖ ਕੌਣ ਸੀਗਾ? ਰਾਜ ਪ੍ਰਮੁੱਖ ਦਾ ਮਤਲਬ ਹੁੰਦਾ ਗਵਰਨਰ ਆਫ ਪਹਿਲਾ ਦੀ ਫਸਟ ਰਾਜ ਪ੍ਰਮੁੱਖ ਆਫ the PEPSU Maharaja Yadvinder Singh. Maharaja Yadvinder Singh ਕੌਣ ਸੀ? ਇਹ ਲਾਸਟ ਕਿੰਗ ਸੀ ਕਿਹਦੇ? ਪਟਿਆਲਾ ਦੇ। ਆਹ ਦੇਖੋ ਨੀਚੇ ਲਿਖਿਆ ਪਿਆ। ਤੇ ਫਸਟ ਉਪ ਰਾਜ ਪ੍ਰਮੁੱਖ Lieutenant Governor of the PEPSU, ਇਹ ਆਪਾਂ ਉਹ ਗਲਤ ਲਿਖ ਗਿਆ, ਇਹ ਚਲੋ ਮੈਂ ਤੁਹਾਨੂੰ PDF 'ਚ ਮਤਲਬ ਕਿ ਸੁਧਾਰ ਕਰਕੇ ਦੇ ਦੂੰਗਾ। ਇਹ ਹੈਗੇ ਸੀ ਮਹਾਰਾਜਾ ਜਗਜੀਤ ਸਿੰਘ, ਪੰਜਾਬੀ 'ਚ ਲਿਖ ਸਕਦੇ ਆਪਾਂ ਮਹਾਰਾਜਾ ਜਗਤਜੀਤ ਸਿੰਘ, ਠੀਕ ਹੈ। ਚਲੋ ਇਹ ਆਪਾਂ ਦੁਬਾਰੇ ਦੇਖ ਲੈਂਦੇ ਇੱਕ ਵਾਰ। ਤੇ first CM of the PEPSU Gian Singh Rarewala. First ਰਾਜ ਪ੍ਰਮੁੱਖ, ਰਾਜ ਪ੍ਰਮੁੱਖ ਜਾਂ ਫਿਰ ਉੱਥੇ ਲਿਖਿਆ ਹੁੰਦਾ ਪਹਿਲਾ ਗਵਰਨਰ ਕੌਣ ਸੀ ਜਾਂ ਰਾਜ ਪ੍ਰਮੁੱਖ, ਠੀਕ ਹੈ, ਉਹ ਹੈਗੇ ਸੀ ਮਹਾਰਾਜਾ ਯਾਦਵਿੰਦਰ ਸਿੰਘ। ਮਹਾਰਾਜਾ ਯਾਦਵਿੰਦਰ ਸਿੰਘ ਮਤਲਬ ਕਿ ਕਿੱਥੋਂ ਸੀਗੇ? ਪਟਿਆਲਾ ਦੇ ਲਾਸਟ ਕਿੰਗ ਸੀਗੇ। ਤੇ ਫਸਟ ਉਪ ਰਾਜ ਪ੍ਰਮੁੱਖ ਜਾਂ ਲਿਖਿਆ ਹੁੰਦਾ first lieutenant governor of the PEPSU ਕੌਣ ਸੀ? ਮਹਾਰਾਜਾ ਜਗਤਜੀਤ ਸਿੰਘ, ਠੀਕ ਹੈ। ਤੇ ਮਤਲਬ ਕਿ ਜਦੋਂ ਆਪਣਾ ਜਿਹੜਾ ਪੈਪਸੂ ਸੀ ਪੰਜਾਬ 'ਚ 1956 'ਚ ਮਰਜ ਹੋ ਗਿਆ ਸੀ, ਮਤਲਬ ਕਿ 1956 'ਚ ਪੰਜਾਬ ਦੇ ਵਿੱਚ ਹੀ ਰਲ ਗਿਆ ਸੀ, ਪੈਪਸੂ ਨੂੰ ਦੁਬਾਰਾ ਹੀ ਰਲਾ ਤਾ ਸੀ ਆ ਸਟੇਟ ਰੀਆਰਗੇਨਾਈਜੇਸ਼ਨ ਐਕਟ ਅੰਦਰ। ਉਦੋਂ ਪੰਜਾਬ ਦਾ ਇਹ ਪੁੱਛਦੇ ਹੁੰਦੇ ਜਦੋਂ ਕਿ ਪੈਪਸੂ ਨੂੰ ਭਾਰਤ ਵਿੱਚ ਸ਼ਾਮਲ ਕੀਤਾ, ਪੰਜਾਬ ਵਿੱਚ ਸ਼ਾਮਲ ਕੀਤਾ ਗਿਆ, ਉਦੋਂ ਪੰਜਾਬ ਦਾ ਮੁੱਖ ਮੰਤਰੀ ਕੌਣ ਸੀ? ਉਦੋਂ ਪੰਜਾਬ ਦੇ ਮੁੱਖ ਮੰਤਰੀ ਹੈਗੇ ਸੀ ਪ੍ਰਤਾਪ ਸਿੰਘ ਕੈਰੋਂ 1956 ਦੇ ਟਾਈਮ 'ਤੇ, ਠੀਕ ਹੈ, ਸੀਐਮ ਆਫ ਦੀ ਪੰਜਾਬ। ਤੇ ਹੁਣ ਆ ਗਿਆ ਆਪਣਾ ਫੈਜ਼ਲ ਅਲੀ ਕਮਿਸ਼ਨ। ਇਹ ਮਤਲਬ ਕਿ ਨਾ ਸੀਕੁਐਂਸ ਵਾਈਜ਼ ਚੀਜ਼ ਚੱਲ ਰਹੀ ਹੈ, ਕੋਈ ਇਸ ਤਰੀਕੇ ਨਾਲ ਨਹੀਂ ਚੱਲ ਰਹੀ ਵੀ ਪਹਿਲਾਂ ਕੋਈ ਕਰਾ ਤਾ ਪਹਿਲਾਂ ਕੋਈ, ਆਪਾਂ ਬਿਲਕੁਲ ਸੀਕੁਐਂਸ ਵਾਈਜ਼ ਚੱਲ ਰਹੇ ਹਾਂ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ, ਮਤਲਬ ਕਿ ਈਅਰ ਬਾਈ ਈਅਰ ਚੱਲ ਰਹੇ ਆਪਾਂ। Then Fazal Ali commission appoint ਕਰਿਆ ਸੀ, ਕਿੰਨੇ 'ਚ ਅਪੁਆਇੰਟ ਕਰਿਆ ਸੀ? 1953 'ਚ। ਇਹ ਤੁਸੀਂ ਇਹ ਵੀ ਯਾਦ ਰੱਖਿਓ ਕਿਉਂਕਿ ਇਹਦੇ ਅੰਦਰ ਦੋ ਡੇਟਾਂ ਆਉਂਦੀਆਂ ਨੇ ਫੈਜ਼ਲ ਅਲੀ ਕਮਿਸ਼ਨ 'ਚ, ਇੱਕ ਤਾਂ 1953, ਇੱਕ 1956। ਪਰ ਜਿਹੜੀ ਜੇ ਤੁਹਾਨੂੰ ਕੋਈ ਪੁੱਛੇ ਫੈਜ਼ਲ ਅਲੀ ਕਮਿਸ਼ਨ ਮਤਲਬ ਕਿ ਕਦੋਂ ਅਪੁਆਇੰਟ ਕੀਤਾ ਗਿਆ ਜਾਂ ਕਦੋਂ ਬਣਾਇਆ ਗਿਆ, ਇਹ ਬਣਾਇਆ ਗਿਆ ਸੀ 1953 'ਚ, ਠੀਕ ਹੈ। 1956 ਵਾਲੀ ਡੇਟ ਆਪਾਂ ਅੱਗੇ ਵਧਦੇ ਹਾਂ, ਜਿਹੜੀ ਸਟੇਟ ਰੀਆਰਗੇਨਾਈਜੇਸ਼ਨ ਐਕਟ ਦੀ ਡੇਟ ਆ। Government appointed the Fazal Ali Commission. Government appointed Fazal Ali Commission in 1953. It contained the three members. ਇੱਕ ਤਾਂ ਚੇਅਰਮੈਨ ਸੀ, ਠੀਕ ਆ, ਚੇਅਰਮੈਨ ਕੌਣ ਸੀ? ਫੈਜ਼ਲ ਅਲੀ। ਤੇ ਦੋ ਵਿੱਚ ਮਤਲਬ ਕਿ ਇਹਨਾਂ ਦੇ ਜਿਹੜੇ ਅੰਡਰ ਕੰਮ ਕਰ ਰਹੇ ਸੀ ਦੋ ਮੈਂਬਰ ਹੋਰ ਹੋਰ ਸੀ। ਇਹ ਕੌਣ ਕੌਣ ਸੀ? HN Kunzru and KM Panikkar, ਠੀਕ ਹੈ। Then the Fazal Ali Commission submit the report in 1956। ਜਿਹੜਾ ਫੈਜ਼ਲ ਅਲੀ ਕਮਿਸ਼ਨ ਸੀ, ਇਹਨੇ 1956 ਚ ਆਪਣੀ ਸਰਕਾਰ ਨੂੰ ਜਿਹੜੀ ਹੈਗੀ ਸੀ ਰਿਪੋਰਟ ਸਬਮਿਟ ਕਰੀ। On the base of the report, government passed the State Reorganisation Act in 1956। ਤੇ ਮਤਲਬ ਕਿ ਜਦੋਂ ਫੈਜ਼ਲ ਅਲੀ ਕਮਿਸ਼ਨ ਨੇ ਆਪਣੀ ਜਿਹੜੀ ਰਿਪੋਰਟ ਸਬਮਿਟ ਕਰੀ 1956 'ਚ, ਉਸ ਰਿਪੋਰਟ ਨੂੰ ਦੇਖਦੇ ਹੋਏ ਗਵਰਨਮੈਂਟ ਨੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਪਾਸ ਕਰਤਾ। ਤੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਦੀ ਜਿਹੜੀ ਹੈਗੀ ਡੇਟ ਆਉਂਦੀ ਹੁੰਦੀ ਹੈ, ਠੀਕ ਆ, ਇਹ ਹੈਗਾ 1956 'ਚ, 1956 'ਚ, ਠੀਕ ਹੈ। ਸਟੇਟ ਰੀਆਰਗੇਨਾਈਜੇਸ਼ਨ ਐਕਟ ਮਤਲਬ ਕਿ ਜਦੋਂ ਪੈਪਸੂ ਜਾਂ ਭਾਰਤ ਦੀਆਂ ਜਿਹੜੀਆਂ ਹੈਗੀਆਂ ਸੀ ਸਾਰੀਆਂ ਰਿਆਸਤਾਂ ਨੂੰ ਭਾਰਤ ਦੇ ਵਿੱਚ ਸ਼ਾਮਲ ਕੀਤਾ ਗਿਆ, ਉਦੋਂ ਸਾਰੀਆਂ ਇਸ ਮਤਲਬ ਕਿ ਸਟੇਟ ਰੀਆਰਗੇਨਾਈਜੇਸ਼ਨ ਐਕਟ ਦੇ ਅੰਡਰ ਨਾ ਜਿਹੜੀਆਂ ਭਾਰਤ ਦੀਆਂ ਦੂਜੀਆਂ ਰਿਆਸਤਾਂ ਸੀ ਜਾਂ ਮਤਲਬ ਕਿ ਜਿੱਥੇ ਰਾਜਿਆਂ ਨੇ ਆਪਣੇ ਅਲੱਗ ਪ੍ਰਾਂਤਾਂ ਰੱਖੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਭਾਰਤ ਦੇ ਵਿੱਚ ਸ਼ਾਮਲ ਕੀਤਾ ਗਿਆ। ਉਸ ਸਮੇਂ ਪੈਪਸੂ ਪੰਜਾਬ 'ਚ ਸ਼ਾਮਲ ਕਰਤੀ ਸੀ।
ਤਾਂ ਹੁਣ ਆਪਾਂ ਸਟੇਟ ਰੀਆਰਗੇਨਾਈਜੇਸ਼ਨ ਐਕਟ ਬਾਰੇ ਪੜ੍ਹਦੇ ਹਾਂ। State Reorganisation Act passed on 1 November 1956। ਇਹਦੀ ਡੇਟ ਵੀ 1 ਨਵੰਬਰ 1956 ਹੈ ਤੇ ਜਦੋਂ ਆਪਣਾ ਪੰਜਾਬ, ਹਰਿਆਣਾ ਤੇ ਹਿਮਾਚਲ ਅਲੱਗ ਹੋਈ ਸੀ, ਉਹਦੀ ਡੇਟ ਵੀ 1 ਨਵੰਬਰ 1956। ਚਲੋ ਇਹ ਆਪਣਾ ਕਾਮਨ ਰਹਿ ਗਿਆ, ਮਤਲਬ ਇੰਨਾ ਕੁ ਯਾਦ ਕਰਨਾ ਸੌਖਾ ਹੋ ਜਾਂਦਾ ਜ਼ਿਆਦਾ ਡੇਟਾਂ ਨਾਲੋਂ। State Reorganisation Act passed on 1 November 1956. It declare 14 states and 6 union territories in India. ਇਹਨੇ ਮਤਲਬ ਕਿ ਭਾਰਤ 'ਚ ਜਦੋਂ ਉਸ ਸਮੇਂ 14 ਸਟੇਟਾਂ ਸੀਗੀਆਂ, ਮਤਲਬ ਕਿ 14 ਸਟੇਟਸ ਡਿਕਲੇਅਰ ਕਰਤੀਆਂ ਤੇ 6 ਯੂਨੀਅਨ ਟੈਰੀਟਰੀ ਸੀਗੀਆਂ in the India, and the merge the princely states, ਮਤਲਬ ਕਿ ਪ੍ਰਾਂਤਾਂ ਸੀ ਜਿਹੜੀਆਂ ਨਾ, ਜਿੱਥੇ ਮਤਲਬ ਕਿ ਰਾਜ ਮਹਾਰਾਜਿਆਂ ਦਾ ਰਾਜ ਸੀਗਾ, ਉਹਨਾਂ ਨੂੰ ਭਾਰਤ ਦੇ ਵਿੱਚ ਸ਼ਾਮਲ ਕਰਤਾ ਸੀ ਸਟੇਟ ਰੀਆਰਗੇਨਾਈਜੇਸ਼ਨ ਐਕਟ ਦੇ ਅੰਡਰ। ਉਹ ਕਿਹੜੀਆਂ ਪ੍ਰਾਂਤ, ਮਤਲਬ ਕਿ ਕਿਹੜੀਆਂ ਰਿਆਸਤਾਂ ਸੀ? ਜੂਨਾਗੜ੍ਹ ਹੋ ਗਈ, ਹੈਦਰਾਬਾਦ ਹੋ ਗਈ, ਭੋਪਾਲ ਹੋ ਗਈ, ਜੰਮੂ ਕਸ਼ਮੀਰ ਹੋ ਗਈ, ਤਰਾਵਣਕੋਰ ਹੋ ਗਈ। ਮਤਲਬ ਕਿ ਇੱਥੇ ਜਿਹੜੇ ਹੈਗੇ ਸੀ ਰਾਜਾ ਮਹਾਰਾਜਿਆਂ ਦਾ ਜ਼ੋਰ ਚੱਲਦਾ ਸੀਗਾ। ਇਹਨਾਂ ਨੇ ਆਪਣੀਆਂ ਜਿਹੜੀਆਂ ਪ੍ਰਾਂਤਾਂ ਸੀ ਅਲੱਗ ਕਰ ਰੱਖੀਆਂ ਸੀਗੀਆਂ ਤੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਦੇ ਅੰਡਰ ਇਹਨੂੰ ਮਤਲਬ ਕਿ ਇਹਨਾਂ ਰਿਆਸਤਾਂ ਨੂੰ ਮਤਲਬ ਹੈ ਜਿਹੜਾ ਹੈਗਾ ਭਾਰਤ ਦੇ ਅੰਦਰ ਸ਼ਾਮਲ ਕੀਤਾ ਗਿਆ। ਤੇ ਜਿਹੜੀ ਪਹਿਲੀ ਮਤਲਬ ਕਿ ਲੈਂਗੁਏਜ ਬੇਸਡ ਪਾਰਟੀਸ਼ਨ ਹੋਈ ਸੀ, ਉਹ ਕਦੋਂ ਹੋਈ ਸੀ? 1 ਅਕਤੂਬਰ 1953 ਨੂੰ। ਜਿਹੜਾ ਆਪਣਾ ਹੈਗਾ ਸੀ ਨਾ ਆਂਧਰਾ ਪ੍ਰਦੇਸ਼ ਸੀਗਾ, ਇਹ ਪਹਿਲੀ ਸਟੇਟ ਸੀਗੀ ਇੰਡੀਆ ਦੀ ਜਿਹਨੂੰ ਮਤਲਬ ਕਿ ਭਾਸ਼ਾ ਦੇ ਆਧਾਰ 'ਤੇ ਅਲੱਗ ਕੀਤਾ ਗਿਆ। ਤੇ ਇਹ ਕੁਐਸਚਨ ਆਉਂਦਾ ਹੁੰਦਾ ਕਿ ਭਾਸ਼ਾ ਦੇ ਆਧਾਰ 'ਤੇ ਪਹਿਲੀ ਜਿਹੜੀ ਵੰਡ ਕਦੋਂ ਹੋਈ ਸੀ? 1 ਅਕਤੂਬਰ 1953 ਨੂੰ। ਤੇ ਭਾਸ਼ਾ ਦੇ ਆਧਾਰ 'ਤੇ ਪਹਿਲਾ ਅਲੱਗ ਹੋਣ ਵਾਲਾ ਭਾਰਤ ਦੀ ਕਿਹੜੀ, ਮਤਲਬ ਕਿ ਕਿਹੜੀ ਸਟੇਟ ਸੀ? ਉਹ ਹੈਗੀ ਸੀ ਆਂਧਰਾ ਪ੍ਰਦੇਸ਼। ਇਹ ਚਲੋ ਆਪਾਂ ਅੱਗੇ ਦੇਖ ਲੈਂਦੇ ਹਾਂ। Andhra Pradesh become the first state in India to separated from the Madras on the basis of the language. ਜਿਹੜੀ ਆਂਧਰਾ ਪ੍ਰਦੇਸ਼ ਸੀਗੀ, ਉਹ ਪਹਿਲੀ ਸਟੇਟ ਸੀਗੀ ਭਾਰਤ ਦੀ ਜਿਹੜੀ ਭਾਸ਼ਾ ਦੇ ਆਧਾਰ 'ਤੇ ਅਲੱਗ ਹੋਈ ਸੀ। ਕਿਹ ਤੋਂ ਅਲੱਗ ਹੋਈ ਸੀ? ਮਦਰਾਸ ਤੋਂ, ਠੀਕ ਹੈ। ਤੇ ਕਦੋਂ ਅਲੱਗ ਹੋਈ ਸੀ? 1 ਅਕਤੂਬਰ 1953 ਨੂੰ, ਠੀਕ ਹੈ, 1 ਅਕਤੂਬਰ 1953 ਨੂੰ। Under this act, the Telangana separate from the Andhra Pradesh on 2 June 2014। ਤੇ then ਹੁਣ ਜਾ ਕੇ ਆਪਣਾ ਮਤਲਬ ਕਿ ਹੁਣ ਦੇ ਟਾਈਮ ਆ ਕੇ 2014 ਜਾ ਕੇ 2 ਜੂਨ 2014 ਨੂੰ ਇਹ ਕੁਐਸਚਨ ਬਣਦਾ ਹੁੰਦਾ ਕਿ ਤੇਲੰਗਾਨਾ ਆਂਧਰਾ ਪ੍ਰਦੇਸ਼ ਤੋਂ ਕਦੋਂ ਅਲੱਗ ਹੋਇਆ? ਇਹ ਅਲੱਗ ਹੋਇਆ ਸੀਗਾ 2 ਜੂਨ 2014 ਨੂੰ, ਠੀਕ ਹੈ। ਇਹ ਵੀ ਮਤਲਬ ਕਿ ਭਾਸ਼ਾ ਦੇ ਆਧਾਰ 'ਤੇ ਅਲੱਗ ਹੋਇਆ ਸੀਗਾ ਤੇ ਆਂਧਰਾ ਪ੍ਰਦੇਸ਼ ਤੋਂ। ਪਹਿਲਾਂ ਦੇਖੋ ਆਂਧਰਾ ਪ੍ਰਦੇਸ਼ ਮਦਰਾਸ ਤੋਂ ਹੋਇਆ ਤੇ ਜਦੋਂ ਆਂਧਰਾ ਪ੍ਰਦੇਸ਼ ਬਣ ਗਿਆ 1953 ਚ, then ਫਿਰ ਆ ਕੇ 2014 ਚ ਤੇਲੰਗਾਨਾ ਆਂਧਰਾ ਪ੍ਰਦੇਸ਼ ਤੋਂ ਸੈਪਰੇਟ ਹੋ ਗਿਆ। ਕਿੰਨੀ ਤਰੀਕ ਨੂੰ? 2 ਜੂਨ 2014 ਨੂੰ। Then ਆਪਣਾ ਆ ਗਿਆ ਸ਼ਾਹ ਕਮਿਸ਼ਨ, ਜਿਹਦੇ ਅੰਡਰ ਕੇ ਪੰਜਾਬ ਦੀ ਵੰਡ ਹੋਈ ਸੀ, ਠੀਕ ਹੈ। ਤੇ Indira Gandhi accepted the demand of to and set up the Shah Commission on 23 April 1966। ਜਿਹੜਾ ਸ਼ਾਹ ਕਮਿਸ਼ਨ ਸੀ, ਕਦੋਂ ਅਪੁਆਇੰਟ ਕੀਤਾ ਗਿਆ? 23 ਅਪ੍ਰੈਲ 1966 ਨੂੰ। ਤੇ ਇਹ 'ਚ ਤਿੰਨ ਮੈਂਬਰ ਸੀ। ਕਿਹੜੇ ਕਿਹੜੇ ਸੀਗੇ? ਚੇਅਰਮੈਨ ਸੀ ਇਹਦਾ, ਜਿਹਦੇ ਨਾਂ ਤੇ ਮਤਲਬ ਕਿ ਇਹ ਕਮਿਸ਼ਨ ਅਪੁਆਇੰਟ ਕਰਿਆ ਸੀ, ਕੌਣ ਸੀ ਉਹ? ਜੇ ਸੀ ਸ਼ਾਹ। ਤੇ then to ਇਹਦੇ ਅਦਰ ਮੈਂਬਰ ਸੀ ਜਿਹੜੇ ਮਤਲਬ ਕਿ ਇਹਦੇ ਅੰਡਰ ਸੀਗੇ, S Dutt and M M Philip, ਠੀਕ ਹੈ। ਇਹ ਤੁਸੀਂ ਯਾਦ ਰੱਖਿਓ। ਇਹ ਤਿੰਨ ਮੈਂਬਰਾਂ ਨੂੰ ਮਤਲਬ ਕਿ ਉੱਥੇ ਚਾਰ ਜਣਿਆਂ ਦਾ ਨਾਮ ਦਿੱਤਾ ਹੁੰਦਾ, ਉੱਥੇ ਪੁੱਛਿਆ ਹੁੰਦਾ ਕਿ ਸ਼ਾਹ ਕਮਿਸ਼ਨ ਦਾ ਮੈਂਬਰ ਕੌਣ ਸੀ। ਇਹ ਤਿੰਨ ਮੈਂਬਰ ਹੈਗੇ ਸੀ। ਮਤਲਬ ਕਿ ਚੌਥਾ ਉਹਨਾਂ ਨੇ ਜ਼ਿਆਦਾ ਪਿਛਲੇ ਜਿਹੜੇ ਆਪਾਂ ਪੜ੍ਹ ਕੇ ਆਏ ਹੈਗੇ, ਉਹਨਾਂ ਚੋਂ ਕੋਈ ਨਾਮ ਪਾ ਦੇਣਗੇ। ਮਤਲਬ ਕਿ ਤੁਸੀਂ ਆਪਦਾ ਧਿਆਨ ਨਾਲ ਇਹ ਮਤਲਬ ਕਿ ਤਿੰਨਾਂ ਮੈਂਬਰਾਂ ਦੇ ਨਾਮ ਯਾਦ ਰੱਖਿਓ, ਇਹ ਬਹੁਤ ਇੰਪੋਰਟੈਂਟ ਨੇ, ਠੀਕ ਹੈ, ਕਿਉਂਕਿ ਪੰਜਾਬ ਦੀ ਵੰਡ ਇਹਦੇ ਅੰਡਰ ਹੋਈ ਸੀ, ਸ਼ਾਹ ਕਮਿਸ਼ਨ ਦੇ under। On the recommendation of the Shah Commission, Punjab Reorganisation State Act passed in 1966। ਜਦੋਂ ਕਿ ਮਤਲਬ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਅਲੱਗ ਹੋਏ ਨੇ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ ਪਾਸ ਕਰਿਆ ਸੀ, ਕਿੰਨੇ 'ਚ? 1966 'ਚ। And separated the Punjab on, Punjab ਨੂੰ ਮਤਲਬ ਕਿ ਤਿੰਨ ਹਿੱਸਿਆਂ 'ਚ ਵੰਡਤਾ ਸੀ। ਕਦੋਂ? 1 ਨਵੰਬਰ 1966 ਨੂੰ। ਕਿਹੜੇ ਕਿਹੜੇ ਹਿੱਸੇ ਸੀ ਉਹ? ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼। ਜਿਹੜੇ ਆਪਾਂ ਪਿੱਛੇ ਤਿੰਨ ਪੜ੍ਹ ਕੇ ਆਏ ਨਾ ਵੀ ਜਿਹੜੇ 13 ਜ਼ਿਲ੍ਹੇ ਸੀ, ਉਹ 'ਚੋਂ ਜਿਹੜੇ ਹੈਗੇ ਸੀ 6 ਤਾਂ ਪੰਜਾਬ 'ਚ ਆ ਗਏ, 5 ਹਰਿਆਣੇ 'ਚ ਆ ਗਏ ਅਤੇ 2 ਹਿਮਾਚਲ ਪ੍ਰਦੇਸ਼ 'ਚ ਆ ਗਏ। ਇਹ ਉਸ ਟਾਈਮ ਦੀ ਗੱਲ ਹੋ ਰਹੀ ਆ ਜਦੋਂ ਮਤਲਬ ਕਿ 13 ਆਪਣੇ ਜ਼ਿਲ੍ਹੇ ਸੀ ਸਾਰੇ ਪੰਜਾਬ 'ਚ ਸੀ, ਪਰ 1966 'ਚ ਆ ਕੇ ਉਹ 13 ਦੇ 13 ਜ਼ਿਲ੍ਹੇ ਅਲੱਗ-ਅਲੱਗ ਹੋ ਗਏ। 6 ਆਪਣੇ ਪੰਜਾਬ 'ਚ ਰਹਿ ਗਏ, 5 ਹਰਿਆਣੇ 'ਚ ਵਗ ਗਏ ਅਤੇ 2 ਜਿਹੜੇ ਹੈਗੇ ਸੀ ਹਿਮਾਚਲ ਪ੍ਰਦੇਸ਼ 'ਚ ਵਗ ਗਏ, ਠੀਕ ਹੈ। ਇਹ ਮਤਲਬ ਲੈਂਗੁਏਜ ਦੇ ਬੇਸ 'ਤੇ ਗਏ ਸੀਗੇ, ਹੋਰ ਕੋਈ ਇਹਦਾ ਮਤਲਬ ਕਿ ਰੀਜਨ ਨਹੀਂ ਸੀ, ਕਿਉਂਕਿ ਹੁਣ ਜਿਹੜੇ ਹਰਿਆਣੇ ਹਿੰਦੀ ਬੋਲਦੇ ਸੀ ਉਹ ਹਰਿਆਣੇ 'ਚ ਜਾਣਾ ਚਾਹੁੰਦੇ ਸੀਗੇ ਅਤੇ ਜਿਹੜੀ ਹਿਮਾਚਲ ਪ੍ਰਦੇਸ਼ ਦੀ ਭਾਸ਼ਾ ਸੀ ਉਹ ਹਿਮਾਚਲ ਪ੍ਰਦੇਸ਼ 'ਚ ਵਗ ਗਈ, ਠੀਕ ਹੈ। ਅਤੇ ਹੁਣ ਜਿਵੇਂ ਆਪਣੇ ਪੰਜਾਬ ਨੂੰ ਪੰਜਾਬ ਕਹਿੰਦੇ ਨੇ ਜਾਂ ਕਿ ਜਿੱਥੇ ਲੋਕ ਪੰਜਾਬੀ ਬੋਲਦੇ ਉਹਨੂੰ ਪੰਜਾਬ ਕਹਿੰਦੇ ਨੇ, ਤਾਂ ਜਿਹੜਾ ਹੈਗਾ ਵੀ ਹਰਿਆਣੇ 'ਚ ਜਦੋਂ ਜਿਹੜੇ ਹਿੰਦੀ ਲੋਕ ਬੋਲਦੇ ਵੀ ਹਰਿਆਣੇ ਨੂੰ ਕੀ ਨਾਮ ਦਿੱਤਾ ਜਾਊਗਾ, ਉਦੋਂ ਉਹਨਾਂ ਨੂੰ ਤਾਂ ਕੋਈ ਨਾਮ ਰੈਕਮੈਂਡ ਹੈ ਨਹੀਂ ਸੀ ਨਾ, ਵੀ ਉਹਨਾਂ ਨੂੰ ਕੀ ਪਤਾ ਸੀ ਵੀ ਕੀ ਨਾਂ ਰੱਖਣਾ। ਤਾਂ ਇੱਕ ਹੁਕਮ ਸਿੰਘ ਕਮੇਟੀ ਅਪੁਆਇੰਟ ਕਰੀ ਉਸ ਟਾਈਮ। ਹੁਕਮ ਸਿੰਘ ਕਮੇਟੀ ਨੇ ਰੈਕਮੈਂਡ ਕੀਤਾ ਵੀ ਜਿਹੜੇ ਜਿੱਥੇ ਲੋਕ ਹਿੰਦੀ ਬੋਲਦੇ ਨੇ, ਮਤਲਬ ਕਿ ਜਿਹੜਾ ਹਿੰਦੀ ਬੋਲਣ ਵਾਲਾ ਏਰੀਆ, ਉਹਨੂੰ ਹਰਿਆਣਾ ਕਿਹਾ ਜਾਊਗਾ, ਠੀਕ ਹੈ। ਹਿੰਦੀ ਸਪੀਕਿੰਗ, ਹਿੰਦੀ ਇੱਥੇ HI recommended that Hindi speaking area known as Haryana, ਵੀ ਜਿਹੜੇ ਏਰੀਆ 'ਚ ਹਿੰਦੀ ਬੋਲਦੇ ਉਹਨੂੰ ਹਰਿਆਣਾ ਕਿਹਾ ਜਾਊਗਾ। ਇਹ ਕਿਹਨੇ ਰੈਕਮੈਂਡ ਕਰਿਆ ਸੀ? ਹੁਕਮ ਸਿੰਘ ਕਮੇਟੀ ਨੇ। ਤੇ first CM of the Punjab during the Punjab Reorganisation Act, ਮਤਲਬ ਕਿ 1966 ਤੋਂ 1966 ਵੇਲੇ ਜਿਹੜਾ ਹੈਗਾ, ਮਤਲਬ ਕਿ ਜਿਹਨੂੰ ਆਪਾਂ ਅਜੋਕਾ ਪੰਜਾਬ ਕਹਿ ਦਿੰਦੇ ਹਾਂ, ਉਦੋਂ ਪੰਜਾਬ ਦਾ ਮੁੱਖ ਮੰਤਰੀ ਕੌਣ ਬਣਿਆ ਸੀ 1966 'ਚ? ਗਿਆਨੀ ਗੁਰਮੁਖ ਸਿੰਘ ਮੁਸਾਫਰ। ਇਹ ਕੁਐਸਚਨ ਵੀ ਆਉਂਦਾ, ਇੱਕ ਪ੍ਰਤਾਪ ਸਿੰਘ ਕੈਰੋਂ ਵਾਲਾ ਹੋ ਗਿਆ 1956 ਵਾਲਾ ਤੇ ਇੱਕ 1966 ਵਾਲਾ ਹੋ ਗਿਆ ਗਿਆਨੀ ਗੁਰਮੁਖ ਸਿੰਘ ਮੁਸਾਫਰ। Then ਇੱਕ ਆਹ ਕੁਐਸਚਨ ਆਇਆ ਸੀ, ਇਹ ਮਤਲਬ ਕਿ ਲਾਸਟ ਈਅਰ ਐਗਜ਼ਾਮ ਸੀ, ਮੈਂ ਤਾਂ ਕਰਕੇ ਉਹਨੂੰ ਆਪਣਾ ਜਿਹੜਾ PDF 'ਚ ਆਪਾਂ ਨੇ ਪਾ ਲਿਆ। ਤੇ ਮਤਲਬ ਕਿ ਫੋਰੈਸਟ ਏਰੀਆ ਪੁੱਛਦੇ ਹੁੰਦੇ ਕਿ ਪੰਜਾਬ ਦਾ 1966 'ਚ ਫੋਰੈਸਟ ਏਰੀਆ ਕਿੰਨਾ ਸੀ ਜਿਹੜਾ ਮਤਲਬ ਕਿ ਕੁਛ ਵੀ ਰਿਕਾਰਡਾਂ 'ਚ ਕਿੰਨਾ ਲਿਖਿਆ ਹੋਇਆ, 1875 ਸਕੁਆਇਰ ਕਿਲੋਮੀਟਰ, ਠੀਕ ਹੈ। ਇਹ ਉਸ ਸਮੇਂ ਹੈ 1966 'ਚ ਜਦੋਂ ਪੰਜਾਬ ਮਤਲਬ ਕਿ ਤਿੰਨ ਹਿੱਸਿਆਂ 'ਚ ਸੈਪਰੇਟ ਹੋ ਗਿਆ ਸੀ। ਤੇ then five divisions of the British Punjab, ਜਦੋਂ ਪੰਜਾਬ ਮਤਲਬ ਕਿ ਜਿਹੜਾ ਹੈਗਾ ਬ੍ਰਿਟਿਸ਼ ਦੇ ਅੰਡਰ ਸੀਗਾ, ਉਦੋਂ ਪੰਜ ਡਿਵੀਜ਼ਨਾਂ ਕਿਹੜੀਆਂ ਕਿਹੜੀਆਂ ਸੀਗੀਆਂ? ਉਦੋਂ ਹੈਗੀ ਸੀਗੀਆਂ Rawalpindi division, Lahore division, Multan division, Jalandhar division, Ambala division. ਅੱਜ ਜਲੰਧਰ ਦੇ ਸਪੈਲਿੰਗ ਨਹੀਂ ਗਲਤ ਹੈ ਕਿ ਉਸ ਟਾਈਮ ਜਲੰਧਰ ਨੂੰ ਜਿਵੇਂ ਲਿਖਿਆ ਜਾਂਦਾ ਸੀ ਆਪਾਂ ਉਸ ਤਰੀਕੇ ਨਾਲ ਲਿਖਿਆ। ਤੇ ਅੱਜ ਦੇ ਟਾਈਮ 'ਚ ਜਿਹੜੀ ਰਾਵਲਪਿੰਡੀ, ਲਾਹੌਰ ਤੇ ਮੁਲਤਾਨ ਡਿਵੀਜ਼ਨ ਹੈ, ਇਹ ਤਾਂ ਆਪਣੀਆਂ ਵਗ ਗਈਆਂ ਪਾਕਿਸਤਾਨ 'ਚ, ਠੀਕ ਹੈ, ਪਾਕਿਸਤਾਨ। ਤੇ ਜਿਹੜੀ ਆਪਣੀ ਜਲੰਧਰ ਡਿਵੀਜ਼ਨ ਹੈ ਤੇ ਆਪਣੀ ਜਿਹੜੀ ਅੰਬਾਲਾ ਜਾਂ ਦਿੱਲੀ ਡਿਵੀਜ਼ਨ ਹੈ, ਇਹ ਪੰਜੇ ਡਿਵੀਜ਼ਨਾਂ ਸੀ ਮਤਲਬ, ਤੇ ਇਹ ਆਪਣੀ ਬਾਕੀ ਅੱਜ ਦੇ ਟਾਈਮ 'ਚ ਹੈਗੀਆਂ ਨੇ ਇੰਡੀਆ 'ਚ, ਠੀਕ ਹੈ। ਇਹ ਹੁਣ ਤਾਂ ਆਪਣਾ ਚਲੋ ਹੁਣ ਤਾਂ ਕੋਈ ਡਿਵੀਜ਼ਨ ਨਹੀਂ, ਉਸ ਟਾਈਮ ਦੀ ਗੱਲ ਆ। ਕਈ ਵਾਰ ਪੁੱਛ ਲੈਂਦੇ ਆ ਬ੍ਰਿਟਿਸ਼ ਪੰਜਾਬ 'ਚ, ਮਤਲਬ ਕਿ ਬ੍ਰਿਟਿਸ਼ ਇੰਡੀਆ 'ਚ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਸੀ? ਪੰਜ ਡਿਵੀਜ਼ਨਾਂ ਸੀ, ਜਿਸ 'ਚ ਤਿੰਨ ਤਾਂ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਨੇ ਪਾਕਿਸਤਾਨ 'ਚ ਨੇ ਤੇ ਜਿਹੜੀਆਂ ਦੋ ਹੈਗੀਆਂ ਨੇ ਆਪਣੇ ਇੰਡੀਆ 'ਚ ਨੇ।
ਤੇ ਚਲੋ ਬਸ ਅੱਜ ਦੀ ਕਲਾਸ ਇੰਨੀ ਸੀ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਸਾਥ ਦੇ ਰਹੇ ਹੋ। ਤੇ ਮੈਂ ਇੱਕ ਗੱਲ ਹੋਰ ਕਹਿਣਾ ਕਿ ਜਿਹਨੂੰ ਇਸ ਕਲਾਸ ਦੀ PDF ਚਾਹੀਦੀ ਆ, ਜਾਂ ਆਪਾਂ ਜਿਹੜੇ ਆਪਾਂ MCQ ਕਰਨੇ ਆ ਜਾਂ ਮੈਥ ਦੀਆਂ ਕਲਾਸਾਂ ਦੀਆਂ PDFs, ਉਹ ਆਪਣਾ ਟੈਲੀਗ੍ਰਾਮ ਜਿਹੜਾ ਹੈਗਾ ਚੈਨਲ ਦੇ ਲਿੰਕ ਮਤਲਬ ਕਿ ਬਾਇਓ 'ਚ ਪਿਆ, ਉਹ ਲਿੰਕ ਨੂੰ ਜਾ ਕੇ ਓਪਨ ਕਰ ਲਿਓ। ਜਾਂ ਕਿਸੇ ਨੂੰ ਲਿੰਕ ਨਾ ਮਿਲੇ ਤਾਂ ਉੱਥੇ ਟੈਲੀਗ੍ਰਾਮ 'ਤੇ ਜਾ ਕੇ JOB POINT PUNJAB search ਮਾਰ ਲਿਓ ਅਤੇ ਆਪਣਾ ਇਹੀ ਆਈਕਨ ਲੱਗਿਆ ਹੋਊਗਾ ਉਸ 'ਤੇ ਵੀ, ਠੀਕ ਹੈ, ਅਤੇ ਉਸ ਨੂੰ ਜੁਆਇਨ ਕਰ ਲਿਓ। ਅਗਰ ਕਿਸੇ ਨੂੰ ਆਪਣਾ ਕੋਈ ਪਰਸਨਲ ਡਾਊਟ ਹੈ ਜਾਂ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੈ, ਕੋਈ ਪਰਸਨਲ ਮੈਸੇਜ ਕਰਨਾ, ਤਾਂ ਉਹ ਆਪਾਂ ਨੂੰ ਕਰ ਸਕਦਾ। ਅਤੇ ਇੱਕ ਉਹ ਬਸ ਤੁਹਾਨੂੰ ਨਿੱਕੀ ਜਿਹੀ ਬੇਨਤੀ ਇਹੀ ਹੈ ਕਿ ਜਿਹੜੇ ਚੈਨਲ 'ਤੇ ਨਵੇਂ ਆਏ ਨੇ ਜਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਕੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ SUBSCRIBE ਕਰਾਓ, ਤਾਂ ਜੋ ਆਪਾਂ ਜਿਹੜਾ ਆਪਣਾ ਸਿਲੇਬਸ ਹੈ ਕੰਪਲੀਟ ਕਰ ਸਕੀਏ ਅਤੇ ਬਿਲਕੁਲ ਮਤਲਬ ਕਿ ਫ੍ਰੀ ਆਫ ਕੋਸਟ ਕੰਪਲੀਟ ਕਰਵਾਈਏ ਜੋ ਸਾਰੇ ਬੱਚਿਆਂ ਨੂੰ ਜਿਹੜੇ ਕਿ ਪੇਡ ਕੋਰਸ ਨਹੀਂ ਲੈ ਸਕਦੇ, ਠੀਕ ਹੈ। ਅਤੇ ਚਲੋ ਬਾਕੀ ਪੜ੍ਹਦੇ ਰਹੋ, ਆਪਦੀ ਮਿਹਨਤ ਕਰਦੇ ਰਹੋ, ਆਪਦੀ ਤਿਆਰੀ ਕਰੋ। ਉਮੀਦ ਕਰਦੇ ਹਾਂ 2026 'ਚ ਤੁਸੀਂ ਆਪਣੀ ਜੋਬ ਲੱਗ ਕੇ ਕਾਮਯਾਬ ਹੋ ਕੇ ਦਿਖਾਓਗੇ। So thank you.